ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਵਾਂ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸ਼ਬਾਜਪੁਰ ਤੋਂ ਦੋਸਤੋ ਇੱਕ ਪਿੰਡ ਸੁਰ ਸਿੰਘ ਨੂੰ ਵੀ ਸੜਕ ਜਾਂਦੀ ਹੈ ਤੇ ਕਮਾਲਪੁਰ, ਗਲਾਲੀਪੁਰ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਤੇ ਵੀਰ ਸ਼ੇਰੇ ਦੇ ਕੋਲ ਆਇਆ ਦੋਸਤੋ ਔਲਖ ਡੇਅਰੀ ਫਾਰਮ ਤੇ। ਸ਼ਬਾਜਪੁਰ ਅੱਡੇ ਤੋਂ ਵੀ ਤਕਰੀਬਨ ਕੋਈ ਕਿਲੋ ਡੇਢ ਕਿਲੋਮੀਟਰ ਦੀ ਦੂਰੀ ਆ ਵੀਰ ਸ਼ੇਰੇ ਉਹਨਾਂ ਦੇ ਘਰ ਦੀ। ਤੇ ਪਿੰਡ ਵਾਂ ਤੁਸੀਂ ਖਾਸ ਵਿਜ਼ਿਟ ਕਰਨੀ ਆ। ਤਰਨਤਾਰਨ ਸਾਹਿਬ ਤੋਂ ਵੀ ਕੋਈ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਆ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਟੋਟਲ ਵੈਸੇ ਨਾਗਾਂ ਦੀ ਗੱਲ ਕਰੀਏ ਤੇ ਨਾਗ ਆਪਾਂ ਤੁਹਾਨੂੰ ਛੇ ਦਿਖਾ ਦੇਣੇ ਆ। ਤਿੰਨ ਹੀ ਸੂਏ ਆ ਪਸ਼ੂ, ਦੋ ਵਹਿੜਾਂ, ਇੱਕ ਮੱਝ ਸੂਈ ਆ ਤੇ ਇੱਕ ਮੱਝ ਤੇ ਦੋ ਵਹਿੜਾਂ ਗੱਭਣ ਤਿਆਰੀ ਵਾਲੇ ਪਸ਼ੂ ਆ। ਤਰੀਕ ਅੱਜ ਤੁਸੀਂ ਨੋਟ ਕਰ ਲਓ, ਆਪਾਂ ਵੀਡੀਓ ਬਣਾ ਰਹੇ ਆ ਇੱਕ ਦਸੰਬਰ ਤੇ ਸਮਾਂ ਕੋਈ ਦੁਪਹਿਰ ਦੇ ਬਾਰਾਂ ਕੁ ਵਜੇ ਦਾ ਸਮਾਂ ਹੈ। ਆਓ ਕਰਦੇ ਆ ਗੱਲਬਾਤ, ਲੈ ਲੈਂਦੇ ਆ ਡਿਟੇਲ ਵੀਰ ਸ਼ੇਰੇ ਤੋਂ। ਵੈਸੇ ਦੋਸਤੋ ਮਾਲ ਬੜਾ ਭਾਅ ਪੜਤੇ ਦੇ ਵਿੱਚ ਹੁੰਦਾ, ਸਾਫ ਸੁਥਰਾ ਮਾਲ ਹੁੰਦਾ, ਤੇ ਫਿਰ ਵੀ ਆਪਾਂ ਰਿਕੁਐਸਟ ਕਰਦੇ ਹੁੰਦੇ ਆ ਸਾਰੇ ਫਾਰਮਰ ਭਰਾਵਾਂ ਨੂੰ, ਕਿਉਂਕਿ ਪਹਿਲ ਵਪਾਰੀ ਵੀਰ ਨੇ ਪੈਸਾ ਖਰਚ ਕਰਕੇ ਇਨਵੈਸਟ ਕਰਕੇ ਪਸ਼ੂ ਲਿਆਉਣਾ ਹੁੰਦਾ ਆਪਣੇ ਕਿੱਲੇ ਤੇ, ਉਸ ਤੋਂ ਬਾਅਦ ਤੁਸੀਂ ਲੈ ਕੇ ਜਾਣਾ ਹੁੰਦਾ। ਅੱਗੋਂ ਪਰਖ ਕਰਕੇ ਲੈ ਕੇ ਆਏ ਆ ਤੇ ਆਪਣੀ ਮੇਰਾ ਵੀਰ ਕੋਈ ਵੀ ਨਿਰਖ ਪਰਖਾ ਤਸੱਲੀ ਆ ਕਰਕੇ ਲੈ ਕੇ ਜਾਇਆ ਕਰੋ, ਠੀਕ ਆ ਜੀ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਕਿਸੇ ਵੀ ਕਿਸਾਨ ਫਾਰਮਰ ਭਰਾ ਨੂੰ ਨਾ ਕਰਨਾ ਪਵੇ। ਆਓ ਕਰਦੇ ਹਾਂ ਗੱਲਬਾਤ। ਸ਼ੇਰੇ ਵੀਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜਵੀਰ, ਕੀ ਹਾਲ? ਠੀਕ ਠਾਕ ਸਭ?
ਬੜੇ ਵਧੀਆ ਭਾਜੀ, ਠੀਕ ਆ, ਕਾਇਮ ਸੇ ਤਾਂ?
ਸਭ ਵਧੀਆ, ਕਿਰਪਾ ਮਹਾਰਾਜ ਦੀ। ਤੁਸੀਂ?
ਲੈ ਵੀ ਸ਼ੇਰੇ ਵੀਰ, ਉਦੋਂ ਵੀ ਆਪਾਂ ਵਹਿੜਾਂ ਪਾਈਆਂ ਸੀ, ਹੋ ਗਿਆ ਮਾਲ ਸੇਲ?
ਹਾਂਜੀ ਭਾਈ।
ਬਾਕੀ ਪੜਤਾ ਬੜਾ ਜਾਇਜ਼ ਹੁੰਦਾ
ਪੜਤਾ ਭਾਈ ਜਾਇਜ਼, ਆਪਾਂ ਜਾਇਜ਼ ਜਾਇਜ਼ ਰੱਖ ਕੇ ਮਾਲ ਪਾਉਣਾ ਹੁੰਦਾ, ਪ- ਮਾਲ ਵਿਕ ਜਾਂਦਾ ਆਪਣਾ ਉਸੇ ਵੇਲੇ।
ਨਾ। ਬਿਲਕੁਲ।
ਤੇ ਭੈਣ ਭਰਾ ਸਗੋਂ ਪੁੱਛਦੇ ਰਹਿੰਦੇ ਕਿੱਦਣ ਪਾਉਣੀ ਆ, ਕਿੱਦਣ ਪਾਉਣੀ ਆ। ਬੜਾ ਲੈਣਾ ਹਰ ਇੱਕ ਨੇ ਭਾਅ ਹੀ ਲੈਣਾ ਸੰਧੂ ਸਾਹਿਬ।
ਠੀਕ ਆ, ਭਾਈ ਲੈਣਾ ਵੀਰ।
ਹਾਂ,
ਅਗਲਾ ਮਾਲ ਵੀ ਸਾਰੇ ਥਾਵਾਂ ਤੋਂ ਵੇਂਦਾ ਵੀਡੀਓ, ਜਿੱਥੇ ਸਸਤਾ ਮਿਲਦਾ ਅਗਲਾ।
ਸਾਰਾ ਕੁਛ ਅਗਲੇ ਨੇ ਵੇਖ ਕੇ ਜਾਂਚ ਕੇ ਜਿੱਥੇ ਅਗਲੇ ਨੂੰ ਸਹੀ ਲੱਗਾ।
ਹਾਂਜੀ ਹਾਂਜੀ
ਤੇ ਤੁਹਾਨੂੰ ਪਤਾ ਪੈਸੇ ਬੜੀ ਮੁਸ਼ਕਲ ਬਣਦੇ ਆ, ਤੇ ਬਾਕੀ ਮਾਲ ਵੀ ਮਹਿੰਗਾ ਵਾ, ਗੱਲਾਂ ਦੋਵੇਂ ਰਲਦੀਆਂ।
ਬਿਲਕੁਲ ਜੀ, ਬਿਲਕੁਲ ਦੋਵੇਂ ਰਲਦੀਆਂ। ਲੈ ਵੀ ਸ਼ੇਰੇ ਵੀਰ, ਅੱਜ ਦੋ ਹੀ ਮੱਝਾਂ ਆਪਣੇ ਕੋਲ ਤੇ ਚਾਰ ਕੁ ਵਹਿੜਾਂ ਹੋਣਗੀਆਂ ਮੈਨੂੰ ਲੱਗਦਾ, ਠੀਕ ਆ।
ਹਾਂਜੀ, ਚਾਰ ਵਹਿੜਾਂ। ਹਾਂਜੀ
ਤੇ ਪਸ਼ੂ ਦੋਸਤੋ ਤੁਹਾਨੂੰ ਪੂਰੀ ਤਸੱਲੀ ਦੇ ਨਾਲ ਆਪਾਂ ਦਿਖਾ ਦਿੰਦੇ ਆ, ਤੇ ਮੇਰਾ ਵੀਰ ਪੂਰੀ ਵੀਡੀਓ ਵੇਖ ਲਿਆ ਕਰੋ, ਸਕਿਪ ਨਾ ਕਰਿਆ ਕਰੋ, ਪੂਰੀ ਡਿਟੇਲ ਸੁਣ ਜਾ, ਬਿਲਕੁਲ ਤੁਹਾਨੂੰ ਜਿਹੜੀ ਸੁਣ ਪੈਂਦੀ ਹੈ ਤੇ ਨਾਲ ਦੀ ਨਾਲ ਪਸ਼ੂ ਜਿਹੜਾ ਦਿਖਾਈ ਦਿੰਦਾ, ਉਸ ਤੋਂ ਬਾਅਦ ਤੁਸੀਂ ਡਿਸੀਜਨ ਲੈਣਾ ਹੁੰਦਾ, ਫੈਸਲਾ ਲੈਣਾ ਹੁੰਦਾ ਵੀ ਕਿਹੜਾ ਪਸ਼ੂ ਤੁਸੀਂ ਖਰੀਦਣਾ। ਆਓ ਕਰਦੇ ਹਾਂ ਸ਼ੁਰੂਆਤ ਪਹਿਲੇ ਨੰਬਰ ਤੋਂ ਵੀਰ ਸ਼ੇਰੇ, ਆਹ ਜਿਹੜੀ ਵਹਿੜ ਤੋਂ ਕਰ ਲਈਏ।
ਹਾਂਜੀ, ਇਹ ਸੂਈ ਆ ਜੀ ਬਿਲਕੁਲ ਤਾਜੀ, ਤੇ ਜਿਹੜੇ ਦੀ ਸੂਈ ਜੇ ਵੱਛੀ ਮਗਰ ਆ।
ਠੀਕ ਆ ਜੀ, ਮਗਰ ਵੱਛੀ ਆ ਗਈ ਆ।
ਹਾਂਜੀ, ਇਹਨੂੰ ਅੱਜ ਤੀਜਾ ਚੌਥਾ ਦਿਨ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ? ਲਓ ਜੀ, ਤੀਜਾ ਚੌਥਾ ਦਿਨ ਆ, ਮਗਰ ਵੱਛੀ ਆ, ਠੀਕ ਆ ਜੀ।
ਹੂੰ
ਤੇ ਕ੍ਰੋਸ ਅੰਗ ਦੇ ਵਿੱਚ ਆ। ਤੇ ਕਿੰਨਾ ਬੌਲਾ ਜਾਂ ਕਿੰਨਾ ਕੱਚਾ ਬੌਲਾ ਦੁੱਧ ਹੋਵੇ ਕਹਿੰਦੇ ਥੱਲੇ?
ਇਹ ਹੋਊਗਾ ਜੀ ਕੋਈ ਦਸ ਲਈ ਦਸ ਹੋ ਜੇ ਗਿਆਰਾਂ ਜੇ ਇੰਨਾ ਕੁ ਹੋਊਗਾ।
ਠੀਕ ਆ ਜੀ।
ਹਾਂਜੀ,
ਲਓ ਜੀ, ਦਸ ਗਿਆਰਾਂ ਦਸ ਗਿਆਰਾਂ ਤੇ ਜਿਹੜੀ ਹੁਣ ਸਟਾਰਟਿੰਗ ਆ, ਤੇ ਆਹ ਕਰੋ ਚੈੱਕ ਤੁਸੀਂ, ਠੀਕ ਆ ਜੀ। ਤੇ ਨਗ ਮੇਰੇ ਵੀਰੇ ਉਹ ਹਰੇਕ ਤਰ੍ਹਾਂ ਦਾ ਮਿਲ ਜਾਂਦਾ, ਕਿਸੇ ਵੀਰ ਨੂੰ ਕੋਈ ਚੰਗੇ ਦੁੱਧ ਵਾਲਾ ਪਸ਼ੂ ਚਾਹੀਦਾ ਉਦਾਂ ਦਾ ਰੇਟ, ਠੀਕ ਆ ਜੀ।
ਆ ਆ ਸਾਰੀ ਤਰ੍ਹਾਂ ਦਾ ਮਾਲ ਸੰਧੂ ਸਾਹਿਬ ਆਪਾਂ ਲੈ ਕੇ ਆਉਂਦੇ ਆ। ਕੋਈ ਭੈਣ ਭਰਾ ਗੁਜ਼ਾਰੇ ਵਾਲਾ ਵੀ ਹੁੰਦਾ ਵਾ, ਕੋਈ ਵੱਧ ਪੈਸੇ ਲਾਉਣ ਵਾਲਾ, ਜਿਸ ਤਰ੍ਹਾਂ ਦਾ ਵੀ ਚਲੋ ਕੋਈ ਭੈਣ ਭਰਾ ਨਾਰਾਜ਼ ਨਾ ਹੋਵੇ।
ਆ ਸਹੀ ਆ ਜੀ, ਬਿਲਕੁਲ ਵੀਰੇ, ਬਿਲਕੁਲ।
ਅੱਛਾ ਵੀਰ ਸ਼ੇਰੇ, ਬਾਕੀ ਚਵਾਈ ਚਵਾਈ ਦੀ ਤੁਸੀਂ ਕਰ ਲਈ, ਵਧੀਆ ਨਿਕਲੀ ਆ?
ਭਾਈ ਭਾਈ ਬਹੁਤ ਚੋਣ ਚੰਗੀ ਆ। ਆਪਾਂ ਹੁਣ ਵੀ ਆ ਵੀਡੀਓ ਬਣਾ ਕੇ ਨਾ ਸ਼ਾਰਟ ਦੇ ਵਿੱਚ ਮੁੜ ਕੇ ਆਪਾਂ ਹੁਣੇ ਧਾਰਾਂ ਧੂਰਾ ਮਾਰ ਕੇ ਚਵਾ ਕੇ ਭੈਣ ਭਰਾ ਨੂੰ ਵਿਖਾਵਾਂਗੇ।
ਹਾਂਜੀ, ਠੀਕ ਆ ਜੀ। ਲਓ ਦੋਸਤੋ, ਜਿੰਨੀ ਕੁ ਤਸੱਲੀ ਵੀਰ ਸ਼ੇਰਾਂ ਦਾ ਵੀ ਆਪਾਂ ਕਰਾ ਸਕਦੇ ਉਨੀ ਕੁ ਕਰਵਾ ਦਾਂਗੇ।
ਚੋਣ ਚਾਣ ਬਹੁਤ ਚੰਗੀ ਹੈ,
ਨਾਲ ਦੀ ਨਾਲ ਹੀ ਕੋਈ ਦੋ ਦੋ ਚਾਰ ਚਾਰ ਨਹੀਂ, ਕੋਈ ਕਿਲੋ ਅੱਧਾ ਕਿਲੋ ਖੰਡ ਭਰਾ ਕੇ ਤੁਹਾਨੂੰ ਤਸੱਲੀ ਕਰਵਾਵਾਂਗੇ, ਤਾਂ ਜੋ ਕਿਸੇ ਭਰਾ ਨੇ ਆਨਲਾਈਨ ਸੌਦਾ ਕਰਨਾ ਤੇ ਇੱਕ ਕਿਸੇ ਉਮੀਦ ਦੇ ਮਨ ਦੇ ਵਿੱਚ ਭੁਲੇਖਾ ਨਾ ਹੋਵੇ, ਉਹ ਦੂਰ ਹੋ ਜੇ। ਠੀਕ ਆ ਜੀ, ਸੌਦਾ ਤੁਸੀਂ ਕਰ ਲਓ, ਇੱਥੇ ਆਣ ਕੇ ਆਪਣੀ ਵੀ ਤਸੱਲੀ ਕਰਨੀ ਹੈ ਤੇ ਕਰ ਲਓ। ਠੀਕ ਆ, ਇੱਧਰ ਤੁਹਾਨੂੰ ਵਿਖਾ ਦਿੰਦੇ ਆਪਾਂ ਸਾਰੇ ਪਾਸਿਓਂ ਥਣਾ ਥਣਾ।
ਚੋਣ ਬਹੁਤ ਚੰਗੀ ਹੈ ਸੰਤ ਸਾਹਿਬ।
ਠੀਕ ਹੈ ਜੀ, ਆਹ ਦੇਖੋ ਭਰਾ ਜੀ। ਠੀਕ ਹੈ ਜੀ।
ਇਹ ਜਦੋਂ ਪਰਸੋਂ ਸੂਈ ਤੁਸੀਂ ਸੱਚ ਜਾਣਾ, ਉਹ ਕਿਲੋ ਡੇਢ ਕਿਲੋ ਬਹੁਤ ਹੀ ਕੱਢਿਆ ਨੇ ਉਧਰ ਕੇ ਸੂਪੀ, ਤੇ ਹੁਣ ਰੋਜ਼ ਦੀ ਰੋਜ਼ ਰੋਜ਼ ਦੀ ਰੋਜ਼ ਤੁਰੀ ਆਉਂਦੀ ਕਰਮਾਂ ਵਾਲੀ।
ਅੱਛਾ ਅੱਛਾ ਜੀ, ਹਾਂ ਵੀ ਸੂਸ ਵਾ ਕੇ ਬਣ ਜਾਂਦੀਆਂ ਵਹਿੜਾਂ ਵੀ।
ਆ ਸੂ ਕੇ ਹੁਣ ਬਣ ਜੂਗੀ।
ਆਹ ਵੱਛੀ ਮਗਰ ਆ ਗਈ, ਵੱਛੀ ਦਾ ਕਲਰ ਵੀ ਬਹੁਤ ਸੋਹਣਾ। ਠੀਕ ਆ ਜੀ, ਆ ਵੇਖੋ ਬਿਲਕੁਲ ਜਿਵੇਂ ਆਪਾਂ ਪੰਜਾਬੀ ਚ ਕਹਿ ਦਈਏ ਨਾ ਸੁਰਮੇ ਰੰਗਾ ਰੰਗ ਜਿਹਾ। ਠੀਕ ਆ ਜੀ, ਬਲੂ ਰੰਗ ਵੀ ਕਹਿ ਦਿੰਦੇ ਆ, ਸੁਰਮੇ ਰੰਗਾ ਜਿਹਾ ਰੰਗ ਆ। ਤੇ ਵੀਰ ਸ਼ੇਰੇ ਦਵਾਂਗੇ ਕਿੰਨੇ ਦੀ ਵੈੜ?
ਸੰਤ ਸਾਹਿਬ ਅਠੱਤੀ ਹਜ਼ਾਰ ਦੀ ਦੇ ਦਈਏ, ਅਠੱਤੀ ਦੀ।
ਅਠੱਤੀ ਦੀ। ਠੀਕ ਹੈ ਜੀ, ਲੈ ਵੀ ਲਓ ਵੀ,
ਹੋਰ ਹਜ਼ਾਰ ਮਾਨ ਕਰ ਦਾਂਗੇ। ਹੋਰ ਦੱਸੋ। ਬਿਲਕੁਲ ਜਾਇਜ਼, ਬਾਕੀ ਇਹ ਨਹੀਂ ਵੀ ਕੋਈ ਗੱਲ। ਦੁੱਧ ਵੀ ਵੱਛੀ ਤੇਰਾਂ ਚੌਦਾਂ ਕਿਲੋ ਵਧੀਆ, ਜੇ ਕੋਈ ਪੱਠੇ ਪਾਊਗਾ ਨਾ ਵੰਡ ਪਾਊਗਾ, ਤੇਰਾਂ ਚੌਦਾਂ ਕਿਲੋ ਵਧੀਆ ਦੁੱਧ ਦੇਈ ਜਾਊਗੀ।
ਹੂੰ ਹੂੰ ਦੇਈ ਜਾਊਗੀ।
ਵੱਧ ਦੇ ਦੇ ਤੇ ਦੇ ਦੇ, ਇੰਨਾ ਤੇ ਮੰਨ ਲਓ ਆਪਣੀ ਗਰੰਟੀ ਆਪਾਂ ਜੇ ਕੋਈ ਪੱਠੇ ਪਾਵੇ ਤਾਂ ਉਹਨੂੰ ਆ
ਠੀਕ ਹੈ ਜੀ। ਲਓ ਦੋਸਤੋ, ਅਠੱਤੀ ਹਜ਼ਾਰ ਆ, ਹੋਰ ਵੀ ਹਜ਼ਾਰ ਛੱਡਿਆ, ਸੈਂਤੀ ਦੀ।
ਸੈਂਤੀ ਦੀ ਹਾਂ ਨਾ ਕਰ ਦਿਆਂਗੇ।
ਲਓ ਜੀ, ਸੈਂਤੀ ਹਜ਼ਾਰ ਦੀ ਜੈਸ ਨੂੰ ਆ। ਠੀਕ ਆ, ਆਹ ਕਰ ਸਕਦੇ ਹੋ ਤੁਸੀਂ ਚੈੱਕ।
ਹਾਂ,
ਆਹ ਥਣ ਲੇਵਾ ਜੇ, ਸਪੇਸ ਵੰਡ ਚੰਗੀ ਆ।
ਬਾਕੀ ਅਜੇ ਪਹਿਲ ਆਈ ਆ ਵੈੜ ਨੇ, ਵੈੜ ਬਹੁਤ ਚੰਗੀ ਆ।
ਆ ਬਿਲਕੁਲ ਜੀ, ਇੱਕ ਵਾਰੀ ਚਲੋ ਸੂਸ ਵਾਜ ਆਇਆ ਪਸ਼ੂ।
ਆ ਸੂ ਸਵਾ ਚ ਆਈ ਅਜੇ।
ਠੀਕ ਹੈ ਜੀ, ਤੇ ਬਹੁਤ ਵਧੀਆ ਚੰਗੀ ਆ।
ਹਾਂ, ਚੋਣ ਚਾਣ ਵੀ ਬੜੀ ਠੰਡੀ ਜੇ। ਹਾਂਜੀ,
ਪੜਤਾ ਬੜਾ ਜਾਇਜ਼ ਵੀਰੇ, ਉਹ ਪਹਿਲਾਂ ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਕਰ ਲਓਗੇ। ਸੈਕਿੰਡ ਨੰਬਰ ਤੇ ਇੱਕ ਗੋਰਾ ਰੰਗ ਆ, ਬਿਲਕੁਲ ਵਾਈਟ ਚਿੱਟੇ ਰੰਗ ਦੇ ਵਿੱਚ ਵੈੜ ਤੁਹਾਨੂੰ ਦਿਖਾਉਣੇ ਆ।
ਫੈਸ਼ਨ ਡਿਜ਼ਾਈਨ ਵਾਲੀ ਜੇ।
ਆਹ ਵੇਖੋ, ਪੂਰਾ ਬਗਲਾ ਹੀ ਹੈ ਵੀਰ ਸ਼ੇਰੇ।
ਆ ਵੇਖੋ ਫਿਰ ਸੀਲ ਸਲੱਗ ਬੜੀ ਅੱਛੀ। ਲਓ ਭਾਵੇਂ ਇਸ ਤਰ੍ਹਾਂ ਹੀ ਥੱਲੇ ਬੈਠੇ ਰਹੋ,
ਆ ਆਹ ਦੇਖੋ ਜੀ, ਬਹੁਤ ਸੋਹਣਾ ਥਣ, ਸਪੇਸ ਵੰਡ ਚੰਗੀ ਆ ਦੋਸਤੋ, ਜਿੰਨਾ ਵੀ ਤੁਹਾਨੂੰ ਆਰਡਰ ਦਿਖਾਈ ਦੇ ਰਿਹਾ, ਸਾਫ ਸੁਥਰਾ ਲੇਵਾ ਤੇ ਗੱਬਣ ਤਿਆਰੀ ਦੇ ਵਿੱਚ ਇਹ ਵੈੜ ਆ।
ਲਓ ਇਸ ਤਰ੍ਹਾਂ ਭਾਵੇਂ ਥੱਲੇ ਬੈਠੇ ਰਹੋ। ਬਹੁਤ
ਸ਼ੇਰੇ ਸੂਆ ਕਿੰਨਵਾਂ ਵੀਰ ਸੂਰੀ ਆ?
ਸੁਆਸਾਂ ਸਭ ਦੂਜਾ ਹੀ ਗਿਣੋ ਤੁਸੀਂ।
ਦੂਜਾ ਹੀ ਸੂਆ।
ਆਹ ਤਾਂ ਪਹਿ- ਪਹਿਲਾ ਨਹੀਂਗਾ, ਦੂਜਾ ਹੋਊਗਾ।
ਠੀਕ ਆ ਜੀ, ਬਾਕੀ ਫੇਸ ਫੂਸ ਕੁਆਲਿਟੀ ਕਰੋ ਚੈੱਕ, ਬਲੈਕ ਕੰਨ ਆ।
ਹਾਂ, ਬਹੁਤ ਸੋਹਣੀ ਹੈ।
ਠੀਕ ਆ ਜੀ, ਵੈਸੇ ਬਹੁਤ ਜ਼ਿਆਦਾ ਠੀਕ ਆ ਦਿੱਖ ਜਿਹੜੀ ਆ ਚਾਰ ਚੰਦ ਲਾਉਣ ਡਏ ਆ, ਤੇ ਕਿਤੇ ਨਾ ਕਿਤੇ ਵਾਈਟ ਰੰਗ ਦੇ ਵਿੱਚ ਬਲੈਕ ਸਪੋਟ ਬਲੈਕ ਡੱਬੇ 'ਚ ਤੁਹਾਨੂੰ ਨਜ਼ਰ ਆਉਣਗੇ। ਤੇ ਫਾਬਰਾ ਪੂਰੀ ਆ ਕਰਮ ਵਾਲੀ ਦੀ, ਪਿੱਛੋਂ ਤੁਸੀਂ ਵੇਖੋਗੇ ਤੇ ਤਿਆਰੀ ਕੰਪਲੀਟ ਕਰੀ ਕਰੀ ਬੈਠੀ ਆ। ਲੈ ਜੇ ਲੈ ਜੇ ਦੋ ਲੈ ਜੇ ਚਾਰ ਲੈ ਜੇ ਤਿੰਨ ਲੈ ਜਾਓ ਜੇ।
ਉਧਰ ਕੇ ਸੂ ਵੀ ਸਕਦੀ ਸੰਤ ਸਾਹਿਬ।
ਆ
ਅਰੇ ਕਾਹਲੀਆਂ ਬੜੀਆਂ ਪੈਂਦੀਆਂ।
ਆਹ ਦੇਖੋ ਜੀ,
ਬਾਕੀ ਐ ਸੀਲ ਸਾਊ ਆ, ਥੱਲੇ ਆਪਾਂ ਬਹਿ ਕੇ ਵਿਖਾਇਆ।
ਆ ਬਿਲਕੁਲ।
ਆ ਉਹ ਡੰਗਰ ਨਾ ਖਿਆਲ
ਲਓ ਦੋਸਤੋ, ਠੀਕ ਆ ਜੀ, ਬਿਲਕੁਲ ਜਿਵੇਂ ਆਪਾਂ ਦੋਸਤੋ ਪਹਿਲਾਂ ਜ਼ਿਕਰ ਕੀਤਾ, ਬਿਲਕੁਲ ਵਾਈਟ ਨਿਗਨ ਵਾਈਟ ਰੰਗ ਆ ਤੇ ਬਹੁਤ ਪਿਆਰੀ ਵੈੜ ਤੇ ਬਾਡੀ ਬਣਤਰ ਦੀ ਚੰਗੀ ਆ ਤੇ ਪੂਰੀ ਮਜ਼ਬੂਤ
ਘਰੋਂ ਨਾ ਕਰਦੇ, ਮਾਲ ਡਰਦਾ ਬੜਾ।
ਆ। ਇੱਕ ਵੀ ਸਿਰੇ ਕਈ ਨਾ ਧਲਿਆਰੇ ਧਲਿਉਰੇ ਮੋਹਰੀਆਂ ਘੱਟ ਪਾਈਆਂ ਹੁੰਦੀਆਂ ਕਿਸੇ ਨੇ
ਆਹ ਆਉਂਦੇ ਨਹੀਂ ਡੰਗਰ ਜੋ ਘਰੋਂ ਬਾਹਰ ਆਉਂਦੇ ਨਹੀਂ, ਬੰਦਾ ਕੋਈ ਵੇਖਿਆ ਨਹੀਂ ਹੁੰਦਾ ਨਾ ਬਗਾਨਾ।
ਆ। ਬਸ ਜੀ ਬਸ, ਬਾਕੀ ਥੋੜਾ ਥੋੜਾ ਦੀ ਬੜੀ ਸਾਫ ਆ। ਠੀਕ ਆ ਜੀ, ਹਵਾਨੇ ਚੱਡੇ ਦੀ ਸਾਫ ਆ।
ਨਾਲੇ ਜਿਹੜਾ ਗੋਕਾ ਵਾ ਇਹ ਤਾਂ ਤੁਹਾਨੂੰ ਪਤਾ ਕੰਦਰਾ ਜਾਂਦਾ। ਬਾਕੀ ਉਹ ਨਹੀਂ ਭਾਵੇਂ ਇਸ ਤਰ੍ਹਾਂ ਹੀ ਥੱਲੇ ਲੰਮੇ ਪੈ ਫਿਰ ਉਹ ਏਡੀ ਠੰਡੀ ਵੱਛੀ। ਆਹੋ।
ਉਹ ਤਾਂ ਡਰਦੀ ਡੁਰਦੀ ਆ, ਲਓ ਫੇਰ ਆਪਾਂ ਇੱਕ ਤਸੱਲੀ ਕਰਾ ਦਿੰਦੇ ਭੈਣ ਭਰਾਵਾਂ ਦੀ,
ਲਓ ਜੀ, ਜਿਸ ਤਰ੍ਹਾਂ ਮਰਜ਼ੀ ਤਸੱਲੀ ਨਾਲ ਮੇਰਾ ਵੀਰ ਹੱਥ ਲਾਈ ਚਲੋ, ਤੇ ਪੂਰਾ ਇੱਕ ਮਕਸਦ ਹੁੰਦਾ ਵੀ ਹੱਥ ਉੱਤੇ ਲਾ ਕੇ ਦੋਸਤੋ ਵੀ ਪਸ਼ੂ ਜਿਹੜਾ ਠੰਡਾ ਧੀਰਾ, ਸੀਲ ਸਲੱਗ ਅੱਜ ਦੀ ਘੜੀ, ਠੀਕ ਆ ਜੀ। ਬਾਕੀ ਅੱਗੇ ਲੈਣੇ ਦੇਣੇ ਮੁਕੱਦਰ ਆ।
ਬਾਕੀ ਕਰਮਾਂ ਦੀ ਗੱਲ।
ਤੇ ਸ਼ੇਰੇ ਵੀਰ ਵੱਛੀ ਚੰਗੀ ਆ, ਇਹ ਦੇ ਕਿੰਨੇ ਦੀ ਰਹੇ ਅੱਜ ਆਪਾਂ?
ਸੰਧੂ ਸਾਹਿਬ ਆਪਾਂ ਉਹ ਗੱਲਾਂ ਨਹੀਂ ਕਰਨੀਆਂ ਜਿਸ ਤਰ੍ਹਾਂ ਉਹ ਆਪਾਂ ਆਖਦੇ ਨੇ ਨਾ ਵੀ ਲੋਕ ਮੰਗਦੇ ਆ, ਜੇ ਲੋਕ ਮੰਗਦੇ ਆ ਤਾਂ ਆਪਦੀ ਕਿਸੇ ਚੀਜ਼ ਦਾ ਮੰਗਦੇ ਆ, ਹਨਾ।
ਆ ਚਾ ਬਿਲਕੁਲ ਵੀਰੇ, ਬਿਲਕੁਲ ਬਿਲਕੁਲ,
ਤੇ ਇਹਦੇ 'ਚ ਹੁੰਦਾ ਵੀ ਉਹ ਆਪ ਸੱਚੇ ਬਣਨਾ ਤੇ ਅਗਲੇ ਨੂੰ ਝੂਠਾ ਕਰਨਾ।
ਝੋਟੇ ਬਿਲਕੁਲ,
ਨਾ ਤਾਂ ਆਪਾਂ ਕਦੀ ਉਹ ਗੱਲ ਕੀਤੀ ਹੈ, ਨਾ ਅੱਜ ਹੀ ਕਰਨੀ, ਆਪਾਂ ਤੇ ਆਪਣੇ ਮਾਲ ਦਾ ਮੁੱਲ ਕਰਨਾ ਤੇ ਆਪਣਾ ਹੀ ਵੇਚਣਾ, ਹਨਾ।
ਆ ਬਿਲਕੁਲ।
ਸੰਧੂ ਸਾਹਿਬ ਚੁਰੰਜਾ ਹਜ਼ਾਰ ਦੀ ਦੇ ਦਈਏ, ਚੁਰੰਜਾ ਪੰਜ ਸੌ ਛੋਟ ਕਰ ਦਾਂਗੇ ਵਿੱਚ,
ਚੁਰੰਜਾ ਦੀ, ਹੂੰ ਸਾਢੇ ਤਰਵੰਜਾ ਦੀ ਹੈ।
ਸਾਢੇ ਤਰਵੰਜਾ। ਵੱਛੀ ਫੈਸ਼ਨ ਡਿਜ਼ਾਈਨ ਬਹੁਤ ਆ, ਜੇ ਥੋੜੀ ਨਾ ਚਾਰ ਚੂਰ ਤੇ ਲੱਗੀ ਨਹੀਂ ਵੱਛੀ, ਆਪਾਂ ਨੂੰ ਥੋੜੀ ਜਿਹੀ ਇੱਥੇ ਆ ਕੇ ਮਾਰ ਪੈਂਦੀ, ਉਹ ਮਾਲ ਆਉਂਦਾ ਨਾ ਨਵਾਂ, ਤੋਂ ਆਪਣਾ ਚਾਰ ਆ, ਚਾਰ ਤੇ ਛੇਤੀ ਲੱਗਦੀਆਂ ਨਹੀਂ, ਤੇ ਫਿਰ ਡੰਗਰ ਨਾ ਢਿੱਡ ਨਹੀਂ ਭਰਦਾ ਦਿਹਾੜੀ ਡੰਗਾ ਕੇ।
ਆ ਬਿਲਕੁਲ, ਹਾਂਜੀ, ਹੂੰ ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਸਾਰੇ ਵੀਰ ਸਮਝਦਾਰ ਆ, ਠੀਕ ਆ ਜੀ।
ਬਾਕੀ
ਕਈ ਵਾਰ ਦੋ ਚਾਰ ਦਿਨ ਵੈਸੇ ਪਸ਼ੂ ਮੂੰਹ ਨਹੀਂ ਲਾਉਂਦਾਗਾ, ਤੇ ਇੱਕ ਵਾਰੀ ਪਸ਼ੂ ਵੈਸੇ ਵੀ ਜਿਹੜੇ ਬੱਖਲ ਦੇ ਵਿੱਚ ਵੜੇ ਹੁੰਦੇ ਆ ਤੇ ਉਹ ਦੱਖ ਜੀ ਨਹੀਂ ਦਿੰਦਾ, ਪੇਟ ਪੂਰਾ ਜਦੋਂ ਭਰ ਕੇ ਪਸ਼ੂ ਕੋਈ ਚੀਜ਼ ਨਾ ਖਾਧੀ ਹੋਵੇ। ਆਹ ਥਣ ਮੁੱਠੀ ਵਾਲਾ ਥਣ, ਬਾਕੀ ਹੈ ਠੰਡੀ ਧੀਰੀ ਆ, ਸਲੱਗ ਸਲੁੱਗ ਬਹੁਤ ਆ, ਤੇ ਮੂੰਹ ਮੱਥੇ ਦੀ ਬੜੀ ਚੰਗੀ ਆ, ਫੈਸ਼ਨ ਡਿਜ਼ਾਈਨ ਚੰਗਾ।
ਫੈਸ਼ਨ ਡਿਜ਼ਾਈਨ ਬਹੁਤ ਵੱਛੀ ਦਾ ਵੇਖੋ, ਇਹਦੇ ਤਰ੍ਹਾਂ ਭੈਣ ਭਰਾ ਐ ਵੀ ਅਸੀਂ ਘਰ ਰੱਖਣੀ, ਬੱਝੀ ਵੀ ਸੋਹਣੀ ਲੱਗੇ, ਦੁੱਧ ਵੀ ਦਵੇ, ਉਹ ਸਾਰੀਆਂ ਗੱਲਾਂ ਪੂਰੀਆਂ ਕਰੂ।
ਮੈਂ ਨਾ ਵੀ ਸਾਰਾ ਕੁਝ ਵਿੱਚ ਆ ਗਿਆ ਵੀਰ ਸ਼ੇਰੇ, ਠੀਕ ਆ ਜੀ।
ਆ
ਬਾਕੀ ਉਲਟ ਬਹਿਣੀ ਵਾਲੀ ਸਾਈਡ ਤੋਂ ਵੇਖ ਲਓ, ਥਣ ਇੱਕ ਸਾਰ, ਇੱਕੋ ਜਿਹਾ ਨੀਰਾ ਦੋਸਤੋ, ਇੱਕੋ ਜਿਹਾ ਤਿੱਪਣ, ਤੇ ਜਿੱਦਾਂ ਮਰਜ਼ੀ ਤਸੱਲੀ ਕਰੋ, ਠੀਕ ਆ।
ਮੱਝਾਂ ਵਾਲਾ ਥਣ ਲੱਗਾ।
ਹਾਂ, ਅੱਗੇ ਨੈਕਸਟ ਆਪਣੇ ਕੋਲ ਸ਼ੇਰੇ ਆਹ ਵਹਿੜ ਆ ਗਈ ਬਲੈਕ।
ਇਹ ਇਹ ਪਹਿਲਣ ਆ ਗਈ ਜੀ,
ਲਓ ਵੀ ਇਹ ਵੀ ਦੋਸਤੋ ਛੜੀਆਂ ਛੁੜੀਆਂ ਬੰਨੀਆਂ ਵੀਰ ਸ਼ੇਰੇ ਨੇ, ਪਲੂਣ ਵੱਛੀ, ਪਹਿਲਣ ਵੱਛੀ ਨੇ ਸੂਣਾ, ਤੇ ਸਾਹੀਵਾਲ ਦਾ ਵਿੱਚ ਕ੍ਰੋਸ ਆ, ਠੀਕ ਆ ਜੀ।
ਸਾਹੀਵਾਲ ਦਾ ਕ੍ਰਾਸ ਆ।
ਐਚ ਐਫ ਦੇ ਵਿੱਚ ਕੋਈ ਸਾਹੀਵਾਲ ਦਾ ਕ੍ਰੋਸ ਮੰਨ ਲਏ, ਫਿੱਟ ਫਾਟ ਪੂਰੀ ਆ, ਵਜਨ ਲੋਡ ਪੂਰਾ, ਠੀਕ ਹੈ। ਆਹ ਕਰੋ ਚੈੱਕ, ਉੱਪਰੋਂ ਬਿਲਕੁਲ ਸਟੇਟ ਆ, ਫਲੈਟ ਕੰਗਰੋੜ ਤੋਂ, ਠੀਕ ਆ ਜੀ। ਤੇ ਚੌੜੇ ਪਿੱਠ ਪੁੜੇ ਦੇ ਵਿੱਚ ਲੇਵਟੀ ਲੂਵਟੀ ਤੁਸੀਂ ਕਰੋ ਚੈੱਕ, ਹਵਾਨੇ ਚੱਡੇ ਦੀ ਸਾਫ ਸੁਥਰੀ ਆ, ਬਲੈਕ ਥਣ ਤੇ ਵਿਰਲ ਚੰਗੀ ਆ, ਬਾਕੀ ਮੁੱਠੀ ਵਾਲਾ ਥਣ। ਬਸੀ ਥੱਲੇ ਥੁੱਲੇ ਦੀ ਵੀ ਸ਼ੇਰੇ ਸਾਫ ਬੜੀ ਹੈ ਨਾ।
ਹਾਂ ਪੂਰੀ ਬਣੂਗੀ ਸੰਧੂ ਸਾਹਿਬ, ਤੁਹਾਨੂੰ ਪਤਾ ਪਹਿਲਾਂ ਦੇ ਸੂਕੇ ਵੀ ਬਣ ਜਾਂਦੀਆਂ ਕਈ।
ਹਾਂ ਆ ਬਿਲਕੁਲ। ਲਓ ਜੀ, ਠੀਕ ਆ,
ਵੇਖੋ ਥਣ ਕਿੱਡਾ ਚੰਗਾ ਲੱਗਾ ਵੱਛੀ ਨੂੰ,
ਆਹ ਕਰੋ ਚੈੱਕ ਜੀ, ਠੀਕ ਆ। ਇਹ ਉਹ ਕੱਲੀ ਕਹਿਣ ਵਾਲੀ ਗੱਲ ਨਹੀਂ ਵੀਰੇ, ਉਹ ਵੀ ਕਹਿ ਦਿੱਤੀ ਤੇ ਇੱਥੇ ਆਣ ਕੇ ਕੋਈ ਵੀਰ ਆਖੇ ਵੀ ਯਾਰ ਥਣ ਹੀ ਛੋਟਾ ਤੇ ਪੋਟਿਆਂ ਨਾਲ ਚੋਣੀ ਪੈਂਦੀ ਹੈ, ਤੇ ਮੇਰਾ ਵੀਰ ਪੂਰੇ ਹੱਥ 'ਚ ਜੇ ਚਵਾਈ ਦਾ ਥਣ ਨਾ ਨਿਕਲ ਕੇ ਸਾਹਮਣੇ ਆ ਤਾਂ ਫਿਰ ਗੱਲ ਕੀ ਕਰਨ ਦਾ ਫਾਇਦਾ। ਬਹੁਤ ਸੋਹਣਾ, ਹਾਂ
ਅਜੇ ਲੋਡ ਲਾਟ ਆਉਣਾ ਥਣ ਨੂੰ, ਲੋਡ ਜਦੋਂ ਪਿਆ ਉਦੋਂ ਦੂਣਾ ਥਣ ਕਰ ਜਾਣਾ ਇਦੋਂ।
ਹਾਂ, ਬੈੜ ਸਾਰੀ ਬਾ ਕਮਾਲ ਆ। ਉੱਪਰੋਂ ਵੀ ਦੋਸਤੋ ਵੇਖੋਗੇ ਤੁਸੀਂ ਨਿੱਗਰ ਪਿੰਡੇ ਦੀ ਆ, ਪਲੀ ਪਲੀਤੀ ਆ, ਗਰਮ ਵਾਲੀ ਜਿੰਨੀ ਆ ਅੱਜ ਦੀ ਘੜੀ।
ਬਸ ਪੁੱਤ
ਸੋ ਲੜ ਲੂੜ ਕਾਫੀ ਆ, ਠੀਕ ਆ ਜੀ। ਲੜ ਲੂੜਾਂ ਤੋਂ ਕੋਈ ਵੀਰ ਅੰਦਾਜ਼ਾ ਤੁਸੀਂ ਲਾ ਲਓ, ਹਜੇ ਦਿਨ ਕੱਢ ਜਾਊਗੀ ਆਰਾਮ ਨਾਲ। ਤੇ ਨਾਰਮਲੀ ਇੱਕ ਸਾਈਡ ਤੇ ਵੇਖੋਗੇ ਤੁਸੀਂ ਭਲੂਣ ਨਜ਼ਰ ਆਊਗੀ ਤੁਹਾਨੂੰ, ਕਿਉਂਕਿ ਪਹਿਲਣ ਵੱਛੀ ਆ, ਭਲਾ ਭੁਲਾ ਪਾ ਕੇ ਕਰਮ ਵਾਲੀ ਨੇ ਸੂਣਾ ਵੇਖੋ।
ਆ ਭਲ ਭੁਲ ਪੈ ਜਾਂਦੀ ਨਿੱਕੀ, ਸਾਫ ਸੁਥਰੀ ਬਹੁਤ ਸੰਧੂ ਸਾਹਿਬ।
ਹਾਂ ਨਹੀਂ ਸਫਾਈ ਆ, ਕੋਈ ਫੋਟ ਨਹੀਂ, ਕੋਈ ਚਾਂਗ ਨਹੀਂ, ਕੋਈ ਬੱਚਾ ਬੁੱਚਾ ਐਕਸਟਰਾ ਨਹੀਂ ਲੱਗਾਗਾ, ਚਾਰ ਹੀ ਥਣ, ਠੀਕ ਆ ਜੀ। ਆਹ ਦੇਖੋ,
ਥੱਲੇ ਵਾ ਇਧਰਲੇ ਬੰਨੇ ਭਲ ਜੀ ਕਰ ਗਈ ਥੋੜੀ ਜਿਹੀ।
ਹਾਂ, ਬਹੁਤ ਖੂਬਸੂਰਤ ਵੱਛੀ ਆ, ਠੀਕ ਆ ਜੀ। ਤੇ ਵੱਛੀ ਚੰਗੀ ਆ ਦੋਸਤੋ, ਰੇਟ ਉਸ ਪਾਸੇ ਚੰਗਾ ਨਹੀਂ ਹੋਊਗਾ, ਬਾਕੀ ਲੈਣ ਦੇਣ ਵਾਲੇ ਪਾਸੇ ਚੰਗਾ ਰਹੂਗਾ।
ਮੈਂ ਰੇਟ ਵੀ ਜਾਇਜ਼ ਹੀ ਰੱਖਾਂਗੇ, ਰੇਟ ਵੀ ਗਲਤ ਨਹੀਂ ਕਰਦੇ।
ਆ ਕਿੰਨਾ ਵੀਰ ਸ਼ੇਰੇ?
ਇਹ ਸੰਧੂ ਸਾਹਿਬ ਆਪਾਂ ਦੇ ਦਈਏ ਪੰਜਾਹ ਦੀ ਦੇ ਦਈਏ, ਪੰਜ ਸੌ ਮਾਨ ਕਰ ਦਈਏ ਵਿੱਚ ਸਾਡੇ ਲਈ।
ਸਾਢੇ ਉਣੰਜਾ ਦੀ। ਚਲੋ ਠੀਕ ਹੈ,
ਹੋਰ ਦੱਸੋ, ਆਪਾਂ ਤਾਂ ਮੈਂ ਪਹਿਲਾਂ ਗੱਲ ਕੀਤੀ ਵੀ ਆਪਾਂ ਜੋ ਬਾਜ਼ਾਰ ਦੇ ਹਿਸਾਬ ਨਾਲ ਜਾਇਜ਼ ਹੀ ਰੱਖਾਂਗੇ।
ਬਿਲਕੁਲ। ਲਓ ਵੀ ਇਹ ਮਾਲ ਮਿਲਦਾ ਹੈ, ਵੀ ਉਹ ਗੱਲ ਨਹੀਂ ਹੈਗੀ ਵੀ ਮਾਲ ਨਹੀਂ ਖਰੇ ਮਿਲਦਾ ਤੇ ਜਿਹੜੀ ਚਾਲੀ ਵਾਲੀ ਖਰੇ ਉਹ ਅੱਸੀ ਹਜ਼ਾਰ ਦੀ ਹੋ ਗਈ ਆ, ਉਹ ਗੱਲਬਾਤ ਨਹੀਂ ਗੀ।
ਹਾਂ, ਬਾਜ਼ਾਰ ਦਾ ਫਰਕ ਪੈਂਦਾ ਤੇ ਤੁਹਾਡੀ ਗੱਲ ਰੋਕਦੀ ਆ, ਬਾਜ਼ਾਰ ਦਾ ਫਰਕ ਪੈਂਦਾ ਦੋ ਚਾਰ ਹਜ਼ਾਰ ਪੰਜ ਹਜ਼ਾਰ ਇੰਨਾ ਕੀ ਪੈਂਦਾ।
ਮਾਲ ਦੇ ਮੁੱਲ ਇੰਨਾ ਕੁ ਪੈਂਦਾ ਬਸ ਵੀਰ।
ਤੇ ਉਹ ਸਾਰੇ ਭੈਣ ਭਰਾ ਸਿਆਣੇ, ਸਾਰਿਆਂ ਨੂੰ ਪਤਾ ਵਾ ਵੀ ਇੰਨਾ ਕੁ ਫਰਕ ਪਿਆ ਵਾ।
ਬਿਲਕੁਲ ਬਿਲਕੁਲ ਬਿਲਕੁਲ
ਮੰਨ ਲਓ ਜਿਹੜੀ ਪੰਤਾਲੀ ਵਾਲੀ ਚੀਜ਼ ਉਹ ਪੰਜਾਹ ਦੀ ਮਿਲਦੀ।
ਮਿਲਣੀ ਹੈ, ਸਹੀ ਹੈ ਵੀਰ, ਹੁੰਦਾ ਵੀ ਆ ਨਾਰਮਲੀ ਤੇਜ਼ ਹੋ ਜੇ ਤੇ ਇੰਨਾ ਕੁ ਤਾਂ ਹੈਗਾ ਹੀ ਆ
ਹਾਂ, ਇੰਨਾ ਇੱਥੇ ਜਾ ਕੇ ਤੁਹਾਨੂੰ ਪਤਾ ਸਿਆਲ ਚ ਹਰ ਇੱਕ ਨੂੰ ਹੁੰਦਾ ਵਾ ਵੀ ਗਾਵਾਂ ਦੋ ਚਾਰ ਲਈਏ ਤੇ ਦੁੱਧ ਪਾਈਏ।
ਪਾਈਏ।
ਹਾਂਜੀ, ਤੇ ਗੁਜ਼ਾਰਾ ਵੀ ਆਪਣਾ ਜੱਟਾਂ ਦਾ ਦੁੱਧ ਨਾਲ ਹੀ ਆ।
ਲਓ ਵੀ ਬਸ ਜੀ, ਇੱਕ ਇੱਕ ਸਾਈਡ ਬਿਜ਼ਨਸ ਵੀਰ ਇਹੋ ਹੀ ਆਪਣੇ ਕੋਲ ਜ਼ਿਆਦਾ।
ਹਾਂਜੀ, ਵੀ ਚਲੋ ਪੈਸੇ ਰੋਜ਼ ਦੀ ਰੋਜ਼ ਆਉਂਦੇ ਆ, ਕੋਈ ਵੰਡ ਪੈ ਗਿਆ, ਕੋਈ ਆਪਣੇ ਘਰ ਦਾ ਖਰਚਾ ਤੁਰ ਪਿਆ।
ਹਾਂ, ਚੜੇ ਸੂਰਜ ਤੇ ਡੁੱਬਦੇ ਸੂਰਜ ਮੈਨੂੰ ਲੱਗਦਾ ਪੈਸੇ ਦੋਵੇਂ ਟਾਈਮ ਦਿੰਦੀਆਂ ਕਰਮਾਂ ਵਾਲੀਆਂ।
ਹਾਂਜੀ, ਇਹ ਸੰਧੂ ਸਾਹਿਬ ਸਾਰਿਆਂ ਨੂੰ ਮਾਲ ਤੇ ਆਉਣਾ ਪੈਣਾ, ਜਿਹੜੇ ਆਪਾਂ ਮੰਨ ਲਓ ਮਾਲ ਛੱਡ ਕੇ ਤੇ ਹੋਰਨਾਂ ਬੰਨਿਆਂ ਤੁਰ ਪਏ ਆ ਨਾ, ਅਖੀਰ ਜਿਹੜਾ ਆਪਣਾ ਜ਼ਿਮੀਂਦਾਰ ਭਰਾ ਵਾ ਦੂਜਾ ਤੀਜਾ ਸਭ ਨੂੰ ਮਾਲ ਤੇ ਆਉਣਾ ਪੈਣਾ ਵਾ, ਗਤੀ ਮਾਰਨ ਵਾਲੀ।
ਹਾਂ ਨਾ
ਤੇ ਸਿਰਫ ਥੋੜਾ ਜਿਹਾ ਜੇ ਆਪਣੇ ਸਰਕਾਰਾਂ ਦਾ ਗੁਨਾਹ ਵਾ ਵੀ ਜਿਹੜਾ ਗੰਦਾ ਦੁੱਧ ਕਿਤੇ ਬੰਦ ਕਰ ਦੇਣਾ।
ਮਾਲ ਨਾਲ ਹੀ ਵੀਰ। ਹਾਂ ਸਹੀ ਹੈ,
ਤੇ ਭਾਜੀ ਜਿਹੜਾ ਕੋਈ ਆਪਣਾ ਭੈਣ ਭਰਾ ਪੰਜਾਹ ਸੱਠ ਹਜ਼ਾਰ ਤੇ ਜਾ ਕੇ ਬਾਹਰ ਨੌਕਰੀ ਕਰਦਾ ਨਾ, ਉਹ ਡੰਗਰ ਚਾਰ ਰੱਖਿਆ ਤੇ ਰੁਪਈਆ ਪੰਜਾਹ ਸੱਠ ਹਜ਼ਾਰ ਮਹੀਨੇ ਦਾ ਬਣਾ ਸਕਦਾ, ਇਹ ਦੁੱਧ ਦਾ ਰੇਟ ਪੂਰਾ ਵਧੀਆ ਮਿਲੇ, ਹਨਾ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਦੋਸਤੋ, ਇਹ ਵੀ ਵੀਰ ਸ਼ੇਰੇ ਵੱਲੋਂ ਵੀ ਆ, ਠੀਕ ਆ ਜੀ, ਗਵਰਨਮੈਂਟ ਸਰਕਾਰ ਨੂੰ ਵੀ ਧਿਆਨ ਦੇਣਾ ਚਾਹੀਦਾ, ਇਹ ਫੇਰ ਹੀ ਸਕਸੈਸਫੁਲ ਹੋ ਸਕਦਾ, ਕਿਉਂਕਿ ਇੱਕ ਬਹੁਤ ਠੀਕ ਆ ਜੀ ਵਾਧੇ ਦਾ ਧੰਦਾ ਹੈ, ਘਾਟੇ ਦਾ ਸੌਦਾ ਨਹੀਂਗਾ।
ਧੰਦਾ ਨਹੀਂ ਹੈ ਮਾੜਾ, ਧੰਦਾ ਤੇ ਮੰਨ ਲਓ ਆਪਣਾ ਜੱਦੀ ਪੁਰਸ਼ੀ ਹੈ ਸਭ ਦਾ ਹੀ ਏ।
ਆ
ਸਿਰਫ ਇਹੋ ਗੱਲ ਹੈ ਵੀ ਜਿਹੜਾ ਉਹ ਧੋਖਾ ਧੜੀ ਬੇਈਮਾਨੀ ਵੜ ਗਈ ਹੈ ਵਿੱਚ ਜਿਆਦੀ, ਹਨਾ।
ਬੇਈਮਾਨੀ ਬਿਲਕੁਲ। ਹੁਣ ਤਿਉਹਾਰ ਤਾਂ ਵੀਰ ਸ਼ੇਰੇ ਆਪਣੇ ਜੇ ਹਿੰਦੁਸਤਾਨ ਪੰਜਾਬ ਦਾ ਇੰਡੀਆ ਦਾ ਲਾ ਕੇ ਚੱਲ ਗਿਆ ਤਾਂ ਤਿਉਹਾਰ ਤਾਂ ਮੈਨੂੰ ਲੱਗਦਾ ਵੀ ਹਰ ਇੱਕ ਮਹੀਨੇ ਦੇ ਵਿੱਚ ਦੋ ਤਿੰਨ ਚੰਗੇ ਤਿਉਹਾਰ ਨੇ, ਤੇ ਇਹਨੇ ਇਹਨਾਂ ਤਿਉਹਾਰਾਂ ਦੇ ਉੱਤੇ ਵੱਡਾ ਘਪਲਾ ਹੁੰਦਾ, ਮਠਿਆਈਆਂ ਲੈ ਲਈਆਂ, ਹਰੇਕ ਚੀਜ਼ ਲੈ ਲਈ, ਕੀ ਕੁਛ ਨਹੀਂ ਹੋ ਰਿਹਾ।
ਦੋ ਆਉਂਦੇ ਆਉਂਦੇ ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ।
ਤੇ ਇਹ ਚੀਜ਼ਾਂ ਜ਼ਰੂਰ ਰੁਕਣੀਆਂ ਚਾਹੀਦੀਆਂ ਦੋਸਤੋ।
ਹੁਣ ਸੁਭਾਗੀ ਤੁਸੀਂ ਲਾ ਲਓ ਗਾਂ ਦੇ ਰੇਟ ਦਾ, ਮੁੜ ਕੇ ਦੁੱਧ ਦਾ ਰੇਟ ਸੱਠ ਹੋਵੇ, ਮੈਂ ਦਾ ਅੱਸੀ ਹੋਵੇ, ਅੱਧੋ ਅੱਧੀ ਬਾਈ ਦਾ ਬਾਈ ਦਾ, ਹਨਾ।
ਹਾਂ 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 ਬਿਲਕੁਲ ਬਿਲਕੁਲ। ਜਦੋਂ ਮੈਨੂੰ ਲੱਗਦਾ ਵੀ ਆਪਾਂ ਨੂੰ ਸੁਰਤ ਸੰਭਾਲੀ ਉਦੋਂ ਵੀ ਸੋਲਾਂ ਸਤਾਰਾਂ ਤੇ ਹੁਣ ਵੀ ਕੋਈ ਪੱਚੀ ਅਠਾਈ ਤੀਹ ਰੁਪਏ ਦਿੱਤੀ ਜਾਂਦੇ ਅਜੇ ਵੀ।
ਉਹ ਕੋਈ ਚੱਲੀ ਜਾਂਦਾ ਕਿ ਹੁਣ ਵੀ ਅਠਾਈ ਤੀਹ ਰੁਪਈਏ ਤੇ ਮੰਨ ਲਓ ਉਦੋਂ ਦੁੱਖ ਜਿਹਾ ਆਉਂਦਾ ਇਹ ਗੱਲ ਦਾ, ਪਰ ਬਾਕੀ ਜਿਹਦਾ ਟਿਕਾਣੇ ਲੱਗਾ ਵਾ ਉਹਦਾ ਉਹਦਾ ਬਹੁਤ ਵਧੀਆ, ਹਨਾ।
ਹਾਂ ਉਹਦਾ ਬਹੁਤ ਵਧੀਆ। ਹਾਂ ਲਓ ਦੋਸਤੋ, ਇਹ ਜ਼ਰੂਰੀ ਗੱਲਾਂ ਆ, ਠੀਕ ਆ ਜੀ, ਕਿਉਂਕਿ ਇੱਥੇ ਮਨ ਪਰੇਸ਼ਾਨ ਵੀ ਹੁੰਦਾ ਜਦੋਂ ਕੋਈ ਦੁੱਧ ਦਾ ਰੇਟ ਨਹੀਂ ਸਹੀ ਮਿਲਦਾ। ਬਾਕੀ ਵੈੜ ਵੇਖ ਲਓ ਤੁਸੀਂ, ਸਾਢੇ ਉਣੰਜਾ ਹਜ਼ਾਰ ਦੀ ਤੁਹਾਨੂੰ ਮਿਲ ਜਾਣੀ ਹੈ, ਬੜੀ ਪਿਆਰੀ ਆ। ਪਹਿਲੇ ਮਾਲ ਜਿਹੜਾ ਤੁਸੀਂ ਬੜੇ ਭਾਅ ਪੜਤੇ ਦੇ ਵਿੱਚ ਵੀਰ ਸ਼ੇਰੇ ਨੇ ਪਾਇਆ, ਠੀਕ ਆ ਜੀ, ਮਾਲ ਇਸੇ ਤਰ੍ਹਾਂ ਹੀ ਬਿਲਕੁਲ ਸਵੱਲੇ ਰੇਟਾਂ ਤੇ ਹੁੰਦਾ। ਅੱਗੇ
ਬਾਕੀ ਮਾਲ ਮਾਲ ਵੀ ਸੰਧੂ ਸਾਹਿਬ ਸਾਫ ਸੁਥਰਾ, ਆਪਾਂ ਆਪਦੇ ਮੂੰਹੋਂ ਸਿਫਤ ਨਹੀਂ, ਬਾਕੀ ਕਮੈਂਟ ਕਰਨ ਵਾਲੇ ਤੇ ਕਰ ਹੀ ਦਿੰਦੇ, ਆਪਾਂ ਕਮੈਂਟਾਂ ਦਾ ਪਹਿਲਾਂ ਕਰੀਦਾ ਸੀ ਥੋੜਾ ਜਿਹਾ, ਹੁਣ ਤਾਂ ਪਤਾ ਲੱਗ ਗਿਆ ਵੀ ਜਿੰਨਾ ਕਰਨਾ ਕੁਛ ਨਹੀਂ ਉਹਨਾਂ ਕਮੈਂਟ ਹੀ ਕਰਨੇ ਆ।
ਬਿਲਕੁਲ ਅੱਗੇ ਇੱਕ ਹਾਂਜੀ ਹਾਂਜੀ ਵੇਖੋ ਵੀਰ ਜੀ, ਸ਼ੇਰੇ ਆਪਾਂ ਇੰਨੀ ਆਡੀਅੰਸ ਭੈਣ ਭਰਾ ਵੇਖਦੇ, ਸਾਰਿਆਂ ਨੂੰ ਸਮਝਾ ਥੋੜਾ ਸਕਦੇ ਵੀ ਨਾ ਕਰੋ, ਅਗਲੇ ਦਾ ਦਿਮਾਗ ਵੀਰੇ ਸਮਝ ਅਗਲੇ ਦੀ, ਤੇ ਇੱਕ
ਆ ਸਭ ਨੂੰ ਨਹੀਂ ਸਮਝਾ ਸਕਦੇ। ਹੁਣ ਜਿੰਨਾ ਮਾਲ ਲੈਣਾ, ਜਿਨ੍ਹਾਂ ਨੂੰ ਪਤਾ ਮਾਲ ਬਾਰੇ, ਉਹ ਮਿੰਟ ਨਹੀਂ ਲਾਉਂਦੇ ਸੰਧੂ ਸਾਹਿਬ।
ਨਹੀਂ ਲਾਉਂਦੇ। ਇੱਕ ਦੋਸਤੋ ਜਿਹੜੀ ਆ ਤੁਹਾਨੂੰ ਵੈੜ ਦਿਖਾਉਣੇ ਆ, ਇਹ ਹੈ ਬਿਨ ਬੱਚਿਓਂ ਆ, ਸੂਈ ਸਵਾਈ ਆ, ਤੇ ਕੱਦ ਕਾਠ ਤੁਸੀਂ ਇਹਦਾ ਚੈੱਕ ਕਰ ਲਓ।
ਆ
ਇੱਥੋਂ ਤੁਸੀਂ ਇੱਕ ਅੰਦਾਜ਼ਾ ਲਾ ਲਓਗੇ ਵੀ ਜਿੰਨੇ ਪਸ਼ੂਆਂ ਦੇ ਵਿੱਚ ਖੜੀ ਆ ਸਾਰਿਆਂ ਨਾਲੋਂ ਉੱਚੀ ਆ।
ਪੂਰੀ ਵੱਡੀ ਵਹਿੜ ਆ।
ਇੱਕ ਰੰਗ ਬਲੈਕ ਆ ਤੇ ਬਾਕੀ ਫੇਸ ਫੂਸ ਕੁਆਲਿਟੀ ਵੇਖ ਲਓ, ਠੀਕ ਆ ਜੀ।
ਆ ਲੈ ਪੁੱਤ,
ਐਚ ਐਫ ਕੁਆਲਿਟੀ ਦੇ ਵਿੱਚ ਹੀ ਆਉਂਦੀ, ਐਚ ਐਫ ਨਸਲ ਜਾਤ ਵਿੱਚ ਆਉਂਦੀ ਆ, ਕੱਦ ਵੱਡਾ।
ਪੂਰੀ ਬਰੀਡ ਵਾਲੀ ਵੱਛੀ ਆ।
ਅੱਛਾ ਸ਼ੇਰੇ ਵੀਰੇ, ਇਹਦਾ ਨਾਲ ਦੀ ਨਾਲ ਪੂਰਾ ਵੇਰਵਾ ਕੁੰਡਲੀ ਵੀ ਦੱਸ ਦੇ।
ਸੰਧੂ ਸਾਹਿਬ, ਆਪਾਂ ਤਾਂ ਲਈ ਆ ਮਹੀਨੇ ਦੀ ਸੂਈ ਕਰਕੇ। ਲੈ ਪੁੱਤ, ਮਹੀਨੇ ਦੀ ਸੂਈ ਕਰਕੇ ਲਈ ਆ।
ਅੱਛਾ ਜੀ, ਹਾਂ
ਜੇ ਤਾਂ ਮੰਨ ਲਓ ਕਿ ਹੋਰ, ਚਲੋ ਆਪਾਂ ਆਪਾਂ ਗੱਲ ਨਹੀਂ ਕਰਨੀ, ਜੇ ਵੇਚਣੀ ਹੋਵੇ ਧੋਖੇ ਧੜੀ ਨਾਲ ਤੇ ਇਹਦੇ ਮਗਰ ਬੱਚਾ ਖਿਲਾਰ ਕੇ ਵੀ ਆਪਾਂ ਵੇਚ ਸਕਦੇ ਹਾਂ, ਪਰ ਆਪਾਂ ਉਹ ਕੰਮ ਕਰਨਾ ਨਹੀਂ।
ਹਾਂ ਬਿਲਕੁਲ ਜੀ ਬਿਲਕੁਲ,
ਆਪਾਂ ਨੂੰ ਮਹੀਨੇ ਦੀ ਆਖੀ ਆ, ਹੋ ਸਕਦਾ ਡੇਢ ਦੀ ਵੀ ਹੋ ਸਕਦੀ ਆ।
ਹਾਂ ਹੋ ਸਕਦੀ,
ਇਸ ਵੇਲੇ ਇਹਦੇ ਕੋਲ ਦੁੱਧ ਹੈਗਾ ਜੇ ਦਸ ਗਿਆਰਾਂ ਲੀਟਰ ਮਿਲਦੀ ਜੇ, ਇਸ ਤਰ੍ਹਾਂ ਮਿਲ ਕੇ ਥੱਲੇ ਬਹਿ ਜਾਈਦਾ ਜੇ, ਇੱਕ ਮਿੰਟ ਤੋਂ ਪਹਿਲਾਂ ਪਸਮ ਪੈਂਦੀ ਆ।
ਸਹੀ ਆ ਨਾ। ਹਾਂ ਠੀਕ ਆ।
ਚੋਣ ਚਾਣ ਬਹੁਤ ਚੰਗੀ ਤੇ ਚੱਡਾ ਵੇਖ ਲਓ ਵੀ ਸੱਜਰਾਂ ਵਾਲਾ ਲੱਗਾ ਜੇ।
ਦੁੱਧ ਕਿੰਨਾ ਦੱਸਿਆ ਜੇ?
ਦੁੱਧ ਸੰਧੂ ਸਾਹਿਬ ਦਸ ਕਿਲੋ ਗਣੋ, ਆਪਾਂ ਗਿਆਰਾਂ ਵੀ ਨਹੀਂ ਆਂਦੇ।
ਠੀਕ ਆ, ਦਸ। ਲਓ ਵੀ ਦਸ ਹੀ ਕਿਲੋ ਦੁੱਧ ਆ ਦੋਸਤੋ, ਕੋਈ ਮਹੀਨਾ ਡੇਢ ਮੰਨ ਲਏ, ਠੀਕ ਆ ਜੀ, ਕਿਉਂਕਿ ਬਿਨ ਬੱਚੇ ਤੋਂ ਆ, ਹਰੇਕ ਭਰਾ ਨੇ ਆਪਣਾ ਐਸਟੀਮੇਟ ਅੰਦਾਜ਼ਾ ਲਾਉਣਾ, ਪਰ ਕਿਉਂਕਿ ਬਹੁਤ ਕੁਝ ਹੋਈ ਵੀ ਜਾਂਦਾ, ਠੀਕ ਆ ਜੀ।
ਹਾਂ,
ਚਲੋ ਆਪਾਂ ਉਧਰਲੇ ਪਾਸੇ ਨਹੀਂ ਜਾਂਦੇ, ਆਪਾਂ ਉਧਰਲੇ ਪਾਸੇ ਨਹੀਂ ਜਾਂਦੇ, ਉਹ ਤੁਸੀਂ ਆਪਦੀ ਸਮਝ ਵੇਖਣੀ ਹੁੰਦੀ ਹੈ।
ਆਪਾਂ ਨਾ ਆਪਾਂ ਕਾਹਨੂੰ ਕਿਸੇ ਨੂੰ ਆਖਣਾ,
ਮੈਨੂੰ ਲੱਗਦਾ ਵੀ ਜਿਹਨੇ ਦੋ ਚਾਰ ਪਸ਼ੂ ਰੱਖੇ ਆ ਉਹ ਵਪਾਰੀ ਵੀਰਾਂ ਨਾਲੋਂ ਵੀ ਸਿਆਣਾ ਬੰਦਾ ਹੈ, ਜਿਹਨੇ ਦੋ ਚਾਰ ਪਸ਼ੂ ਰੱਖੇ ਆ ਰੂਟੀਨ 'ਚ।
ਡਰਦੀ ਆ ਬੱਚਰ ਤੋਂ। ਓਏ
ਤੇ ਬੈੜ ਤੁਸੀਂ ਵੇਖ ਲਓ, ਹਾਈਟ ਕੱਦ ਬਹੁਤ ਵੱਡਾ, ਦਸ ਕਿਲੋ ਇਸ ਵਕਤ ਦੁੱਧ ਆ, ਫਾੜੀ ਵਾਲਾ ਚੱਡਾ ਤੇ ਬੈਕ ਸਾਈਡ ਤੋਂ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਆਪਾਂ, ਆਹ ਦੇਖੋ,
ਪਰੇ ਉਹ ਕੁਛ ਨਹੀਂ ਆਂਦੇ ਤੈਨੂੰ ਕੈਮਰੇ ਵਾਲੇ। ਚੋਣ ਸੰਧੂ ਸਾਹਿਬ ਬਹੁਤ ਜ਼ਿਆਦੀ ਚੰਗੀ।
ਠੀਕ ਆ ਜੀ। ਸੋ ਚਵਾਈ ਹੱਥੀ ਚਵਾਈ ਦਾ ਥਣ ਤੇ ਬਿਲਕੁਲ ਫਾੜੀ ਵਾਲਾ ਚੱਡਾ ਆਪਾਂ ਇਹਨੂੰ ਕਹਿ ਸਕਦੇ ਹਾਂ, ਬਿਲਕੁਲ ਵੇਖ ਸਕਦੇ, ਬਿਲਕੁਲ ਸੈਂਟਰ ਦੇ ਵਿੱਚੋਂ ਦੋ ਪਾਰਟ ਦੇ ਵਿੱਚ ਕਨਵਰਟ
ਸੰਧੂ ਸਾਹਿਬ ਚਲੋ ਤੁਸੀਂ ਕਰ ਲਈ ਗੱਲ। ਇਹ ਨਾ ਮੰਨ ਲਓ ਜੇ ਇਹ ਵਾਰ ਦਾ ਬੱਚਾ ਹੋਵੇ ਨਾ ਤੇ ਵੱਛੀ ਪਤਾ ਕਿੰਨੇ ਦੀ ਵੇਚ ਸਕੀਦੀ ਆ?
ਆਹ। ਹਾਂ ਜੋ ਅੱਜ ਬਿਲਕੁਲ ਬਾਜ਼ਾਰ ਦੇ ਹਿਸਾਬ ਨਾਲ ਆਹ
ਪਚਵੰਜਾ ਸੱਠ ਹਜ਼ਾਰ ਦੀ। ਅੱਜ ਆਪਾਂ ਵੱਛੀ ਦੇ ਦੇਣੀ ਆ ਅੱਧ ਮੁੱਲ ਚ ਹਿਸਾਬ ਨਾਲ। ਅੱਜ ਆਪਾਂ ਹਾਂ ਨਾ ਬੱਤੀ ਹਜ਼ਾਰ ਦੀ ਵੱਛੀ ਦੇ ਦੇਣੀ ਆ, ਬੱਤੀ ਹਜ਼ਾਰ ਦੀ।
ਬੱਤੀ ਦੀ ਲੈ ਦੇ ਹੀ ਆ।
ਤੇ ਜਿਹੜਾ ਮਰਜ਼ੀ ਭੈਣ ਭਰਾ ਆਪਾਂ ਨੂੰ ਸੱਜਰ ਗਾਂ ਪਚਵੰਜਾ ਹਜ਼ਾਰ ਦੀ ਆਪਣੇ ਤੋਂ ਅੱਜ ਵੀ ਸਾਈ ਲੈ ਜੇ।
ਹੂੰ ਹੈਗਾ ਮਾਲ ਹੈਗਾ ਇੰਨੇ ਦਾ
ਪਚਵੰਜਾ ਹਜ਼ਾਰ ਦੀ ਮੈਂ ਲਊਂਗਾ, ਪਚਵੰਜਾ ਹਜ਼ਾਰ ਦੀ ਮੈਂ ਲਊਂਗਾ ਸੱਜਰ।
ਮਾਲ ਹੈਗਾ, ਕੋਈ ਸ਼ੱਕ ਨਹੀਂਗਾ।
ਆ
ਅੱਜ ਦੋਸਤੋ ਜਿੰਨਾ ਦੁੱਧ ਉਹ ਤੁਸੀਂ ਤਸੱਲੀ ਕਰ ਲਿਓ, ਬੇਸ਼ੱਕ ਇੱਥੇ ਦੋ ਟਾਈਮ ਚਵਾ ਕੇ ਚਾਹੇ ਵੀਡੀਓ ਕਾਲ ਤੇ ਚਵਾ ਲਿਓ, ਜਿੱਦਾਂ ਵੀ ਕਿਸੇ ਭਰਾ ਦੀ ਤਸੱਲੀ ਆ।
ਦੁੱਧ ਜਿਸ ਤਰ੍ਹਾਂ ਮਰਜ਼ੀ
ਅੱਜ ਚੌਂਹਠ ਹਜ਼ਾਰ ਦੀ ਸ਼ੈ ਜਿਹੜੀ ਆ ਤੁਹਾਨੂੰ ਸੱਜਰ ਸੂਈ, ਜਿਹੜੀ ਮੰਨ ਲਓ ਵੀ ਸੱਜਰ ਸੂਈ ਸੱਠ ਚੌਂਹਠ ਹਜ਼ਾਰ ਦੀ ਆ, ਅੱਜ ਉਹੀ ਬੱਤੀ ਹਜ਼ਾਰ ਦੀ ਮਿਲਣੀ ਆ, ਕਿਉਂਕਿ ਚਲੋ ਸੂਆ ਉੱਚਾ, ਕੋਈ ਮਹੀਨੇ ਦਾ ਲਾ ਲੇ, ਡੇਢ ਦਾ ਲਾ ਲੇ, ਤੇ ਬਿਨ ਬੱਚੇ ਤੋਂ ਆ।
ਆ ਆਪਾਂ ਨੂੰ ਸੰਧੂ ਸਾਹਿਬ ਉਹਨਾਂ ਮਹੀਨਾ ਦੱਸਿਆ, ਡੇਢ ਦੀ ਵੀ ਹੋ ਸਕਦੀ ਆ, ਆਪਾਂ ਉਹ ਗੱਲ ਤੇ ਬਹਿਸ ਕਰਨੀ ਨਹੀਂ ਕਿਸੇ ਨਾਲ।
ਆਹ
ਆਪਾਂ ਤੇ ਵੇਖਣਾ ਵਾ ਇਹਦੀ ਬਣਤਰ ਤੇ ਇਹਦਾ ਦੁੱਧ।
ਬਸ ਵੀਰ, ਲਓ ਵੀ ਭਰਾਵੋ, ਭਰਾ ਭਰੂ ਤਾਂ ਮੈਨੂੰ ਲੱਗਦਾ ਵੀ ਜਿਹੋ ਜਿਹਾ ਥਣ ਗਰਲ ਕਰ ਲਈ ਆ।
ਆ ਬਹੁਤ ਆਪਾਂ ਤੇ ਇੱਥੇ ਚਵਾ ਕੇ ਤੁਹਾਨੂੰ ਵਿਖਾਉਣੀ, ਕਿਤੇ ਆਨੰਦ ਆ ਜਾਂਦਾ ਚੋਣ ਦਾ। ਤੇ ਏਡੀ ਚਵਾਈ ਲੱਗੀ ਕਰਮਾਂ ਵਾਲੀ ਨੂੰ।
ਠੀਕ ਆ ਜੀ। ਲਓ ਵੀ ਬਾਕੀ ਦੋਸਤੋ ਫਿੱਟ ਫਾਟ ਪੂਰੀ ਰਾਜੀ।
ਚੱਡਾ ਵੇਖੋ ਪੂਰਾ ਫੁੱਲ ਸੱਜਰਾਂ ਨੂੰ ਪਰੇ ਕਰੀ ਫਿਰਦੀ ਹੈ।
ਆਹ ਕਰੋ ਚੈੱਕ ਜੀ, ਜਿਹੜੇ ਪਾਸੇ ਮਰਜ਼ੀ ਆਪਾਂ ਤੁਹਾਨੂੰ ਕੈਮਰਾ ਮਾਰ ਦਈਏ ਵੀ ਪੂਰੀ ਤਸੱਲੀ ਵਾਲਾ ਥਣ ਤੇ ਨਿੱਗਰਤਾ ਬੜੀ ਕਰਮ ਵਾਲੀ ਦੇ ਵਿੱਚ, ਨਿੱਗਰ ਬੜੀ ਆ, ਠੀਕ ਆ। ਪਿੱਛੋਂ ਵੀ ਪਧਰਾਈ ਆ ਪੂਰੀ ਪੱਧਰ ਬਿਲਕੁਲ ਇੱਕ ਵਾਰ।
ਜੋ ਆਪਾਂ ਤਾਂ ਇੱਥੋਂ ਨਹੀਂ ਸੰਧੂ ਸਾਹਿਬ ਕੁਛ ਵੀ ਇੱਥੋਂ ਛੋੜ ਹੀ ਹੋਣੀ ਜੇ, ਸਿਰਫ ਮਾਨਤਾ ਨਹੀਂ ਭੈਣ ਭਰਾ ਦਾ ਆ, ਉਦੋਂ ਵੱਧ ਨਹੀਂ।
ਆਹਾ ਇਹ ਮਾਨਤਾ ਨਹੀਂ ਆ, ਠੀਕ ਆ ਜੀ, ਬਿਲਕੁਲ ਬਿਲਕੁਲ।
ਕਿਉਂ ਵੱਛੀ ਬਹੁਤ ਚੰਗੀ ਆ ਕਰਮਾਂ ਵਾਲੀ, ਐ ਡਰੀ ਖਲੋਤੀ ਜੇ।
ਹੂੰ ਲਓ ਜੀ, ਵਹਿੜ ਚੰਗੀ ਆ, ਬਾਕੀ ਪਸੰਦ ਆਊਗੀ ਤੇ ਰੇਟ ਪੜਤਾ ਬਿਲਕੁਲ ਜਾਇਜ਼ ਤੇ ਜੈਨੂਅਨ, ਠੀਕ ਆ ਜੀ। ਸੋ ਪਸੰਦ ਆਊਗਾ ਤੇ ਇੱਥੇ ਆਈ ਚੀਜ਼, ਇੱਥੇ ਆ ਕੇ ਮੇਰਾ ਵੀਰ ਕੋਈ ਬੇਸ਼ੱਕ ਭਰਾ ਕੇ ਆਪਣੀ ਤਸੱਲੀ ਕਰ ਲੇ। ਅੱਗੇ ਤੁਹਾਨੂੰ ਨੈਕਸਟ ਵੀ ਆਪਾਂ ਅੱਗੇ ਇੱਕ ਮੱਝ ਦਿਖਾਉਣੇ ਆ, ਠੀਕ ਆ ਜੀ। ਦੋ ਮੱਝਾਂ ਨੇ, ਇੱਕ ਹੀ ਸੂਈ ਸਵਾਈ ਹੈ ਤੇ ਇੱਕ ਗੱਭਣ ਆ। ਸੋ ਤਿਆਰੀ ਵਾਲੀ ਮੱਝ ਜਿਹੜੀ ਆਪਾਂ ਤੁਹਾਨੂੰ ਇੱਕ ਆਹ ਦਿਖਾ ਦਿੰਦੇ ਆ ਤੇ ਨੰਬਰ ਪੰਜਵੇਂ ਤੇ ਵੇਰਵਾ ਨਾਲ ਦੀ ਨਾਲ ਹੀ ਆਪਾਂ ਪਾ ਦਿੰਦੇ ਆ, ਠੀਕ ਆ ਜੀ।
ਉਹ ਬਾਹਰ ਪੈਰਾਂ ਨੂੰ ਲੱਗੂਗਾ।
ਚਾਰ ਵਹਿੜਾਂ ਦਿਖਾਤੀਆਂ, ਪੰਜਵੇਂ ਨੰਬਰ ਤੇ ਆ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ।
ਠੀਕ ਆ। ਲੈ ਵੀ ਸ਼ੇਰੇ ਇੱਧਰ ਆ ਜਾਈਏ ਵੀਰ, ਤੇ ਆਹ ਮੱਝ ਦਾ ਕੀ ਵੇਰਵਾ ਵੀਰ, ਸੂਆ ਕਿੰਨਵਾਂ ਸੂਰੀ ਅਗਲਾ?
ਇਹ ਸੰਤ ਸਾਹਿਬ ਉਹ ਦੂਜਾ ਆਖਿਆ ਤੀਜਾ ਵੀ ਹੋ ਸਕਦਾ ਜੀ।
ਲਓ ਵੀ।
ਆਪਾਂ ਪਤਾ ਕਿਉਂ ਆਨੇ ਆ ਵੀ ਨਿੱਕੀ ਜੀ ਗੱਲ ਤੇ ਆਪਾਂ ਨੂੰ ਕੋਈ ਕਮੈਂਟ ਕਰੇ, ਆਪਾਂ ਉਹ ਗੱਲ ਕਰਨੀ ਕਿਉਂ ਆ?
ਬਿਲਕੁਲ।
ਉਹ ਦੂਜਾ ਆਂਦੇ ਆਪਾਂ ਤੀਜਾ ਕਰਕੇ ਦਵਾਂਗੇ।
ਠੀਕ ਆ ਜੀ।
ਬਾਕੀ ਸਿੰਗ ਹੀ ਥੋੜਾ ਮੈਂ ਤਾਂ ਗੈਰ ਮਗਰਲਾ ਹਿੱਸਾ ਵੇਖੋ ਮੈਨੂੰ ਕਿਸ ਤਰ੍ਹਾਂ ਦਾ ਲੱਗਾ।
ਹਾਂ, ਲਓ ਦੱਸੋ, ਸਿਰੋਂ ਹੀ ਜਿਹੜੀ ਮਾੜੀ ਜਿਹੀ ਖੁੱਲਾ ਆ ਸਿੰਗ, ਪਤਲਾ ਸਿੰਗ ਆ, ਦਾਤੀ ਸਿੰਗਾ ਕਹਿ ਸਕਦੇ ਆਪਾਂ ਜਿਵੇਂ ਵੀਰ ਕਹਿੰਦੇ ਆ।
ਆ
ਬਾਕੀ ਵਜਨ ਵੇਟ ਤੁਸੀਂ ਕਰੋ ਚੈੱਕ, ਹਾਈਟ ਸੋਹਣੀ ਆ ਤੇ ਪਿੱਛੋਂ ਹਵਾਨੇ ਚੱਡੇ ਦੀ ਪੂਰੀ ਖਬਰਦਾਰ ਬਣਦੀ ਜਾ ਰਹੀ ਆ ਤੇ ਬਿਲਕੁਲ ਪਤਲੀ ਚਮੜੀ ਆ ਤੇ ਵਿਚਕਾਰੋਂ ਸੈਂਟਰ ਦੀ ਜੇਕਰ ਗੱਲ ਕਰੀਏ ਸਿੰਗਲ ਹੱਡੀ ਆ, ਠੀਕ ਆ ਜੀ, ਚੌੜਾ ਪਿੱਠ ਪੁੜਾ
ਪੂਰੀ ਖਬਰਦਾਰ ਆ। ਜਿਹਨੂੰ ਆਪਾਂ ਕਹਿ ਸਕਦੇ ਨਾ ਉਹ ਪੁਰਾਣੇ ਬਜ਼ੁਰਗਾਂ ਦੇ ਵੀ ਝੋਟੀ ਮੈਂ ਆ,
ਆ। ਬਿਲਕੁਲ ਝੋਟੀ ਮੈਂ ਆ, ਜੇਕਰ ਮੂੰਹ ਤੋਂ ਵੇਖੀਏ ਨਾ
ਉਹ ਉਹ ਕਹਾਣੀ ਆ ਵੀ ਝੋਟੀ ਮੈਂ ਆ, ਨਾ ਮੱਝਾਂ 'ਚ ਆਉਂਦੀ ਨਾ ਝੋਟੀਆਂ 'ਚ ਆਉਂਦੀ, ਝੋਟੀ ਮੈਂ ਆ।
ਆ, ਬਿਲਕੁਲ ਆ ਫੇਸ ਵਿਖਾਈਏ ਮਾੜਾ ਜਿਹਾ, ਅੱਖ ਦੋਵੇਂ ਬਿੱਲੀਆਂ ਨੇ ਅੱਖਾਂ।
ਫੇਸ ਵਿਖਾਓ ਜੀ। ਹਾਂਜੀ, ਅੱਖਾਂ ਬਿੱਲੀਆਂ।
ਆਹ ਲਓ ਜੀ, ਬਿਲਕੁਲ ਜਗਦੀਆਂ ਜਿਵੇਂ ਬੈਟਰੀ ਜਗਦੀ ਵੇਖੋ ਜੀ ਹਨੇਰੇ 'ਚ, ਠੀਕ ਆ। ਬਿੱਲੀ ਮਣਕੀ ਅੱਖ, ਮੱਥੇ ਬੱਲ ਤੇ ਨੀਲੀ ਦੀ ਕ੍ਰੋਸ ਵੀ ਕੋਈ ਵੀਰ ਮੰਨ ਸਕਦਾ ਵੀ ਨੀਲੀ ਨਾਲ ਕ੍ਰੋਸ, ਠੀਕ ਆ, ਟੱਚ ਹੋਵੇ ਦਾ।
ਇਹ ਸੰਤ ਸਾਹਿਬ ਜਿਹਨੇ ਜਿਹਨੇ ਦੁੱਧ ਚੋਣਾ ਜੇ ਨਾ ਉਹਨੂੰ ਬਹੁਤ ਖਰੀ ਆ, ਜਿਹਨੇ ਸਿੰਗ ਨਹੀਂ ਵੇਖਣੇ।
ਆ ਆ ਆ ਅਸਲ ਦੇ ਵਿੱਚ ਸ਼ੇਰੇ ਵੀਰ ਜੇਕਰ ਕੁੰਡੀ ਚੂਰ ਕਹਿ ਦਈਏ ਤਾਂ ਦੁੱਧ ਥੱਲੇ ਦੋ ਕਿਲੋ ਚਾਰ ਕਿਲੋ ਹੋਵੇ ਤਾਂ ਕੀ ਕਰਾਂਗੇ ਕੁੰਡੀ ਚੂਰ ਨੂੰ?
ਆ ਦੁੱਧ ਸੰਤ ਸਾਹਿਬ ਦਸ ਕਿਲੋ ਤੋਂ ਤੇ ਮਰਦੀ ਨਹੀਂ ਕਰਮ ਵਾਲੀ।
ਬਾਕੀ ਪਸ਼ੂ ਦੀ ਮੇਰਾ ਵੀਰ ਕਰਤੂਤ ਵੇਖਿਆ ਕਰੋ ਵੀ ਦੁੱਧ ਚੰਗਾ ਦੇਣ ਵਾਲਾ, ਸਿੰਗਾ ਸੁੰਗਾ ਤੇ ਨਾ ਜਾਇਆ ਕਰਕੇ ਪਸ਼ੂ ਥੱਲਿਓਂ ਵੇਖਿਆ ਕਰੋ ਵੀ ਜਿਹੜਾ ਪੈਸਾ ਖਰਚ ਕਰਕੇ ਆਪਾਂ ਡੇਅਰੀ ਤੇ ਦੁੱਧ ਪਾਉਣਾ, ਠੀਕ ਆ।
ਆ ਲੈਣੀ ਤਾਂ ਆਪਾਂ ਦੁੱਧ ਵਾਸਤੇ ਆਈ,
ਆਹ ਦੇਖੋ ਜੀ, ਠੀਕ ਆ ਜੀ। ਸੋ ਬਹੁਤ ਸੋਹਣਾ ਹਵਾਨਾ ਚੱਡਾ, ਇਧਰੋਂ ਤੁਹਾਨੂੰ ਇੱਕ ਵਾਰੀ ਬੈਕ ਸਾਈਡ ਤੋਂ ਦਿਖਾ ਦਈਏ, ਬਿਰਲਾ ਵੰਡਾ ਕਰੋ ਚੈੱਕ।
ਅਜੇ ਦਿਨ ਲੈਂਦੀ ਸੰਤ ਸਾਹਿਬ, ਅਜੇ ਇਹਨੇ ਪ੍ਰੈਸ਼ਰ ਚ ਆਉਣਾ ਕਿ ਦੋ ਚਾਰ ਦਿਨ ਐ ਪੂਰੀ ਡਟੂਗੀ ਥੱਲੋਂ ਗਾਵਾਂ ਵਾਂਗੂ।
ਆਹ ਦੇਖੋ ਜੀ,
ਆ ਵੇਖੋ ਲੇਵਾ ਵੇਖ ਲਓ ਕਿ ਧੁੰਨ ਤੋਂ ਲੈ ਕੇ ਕਿੱਧਰ ਨੂੰ ਲਾਈ ਫਿਰਦੀ ਅਜੇ।
ਯਾ
ਵੇਖੋ ਥਣ ਚੱਡਾ, ਥਣ ਤੁਹਾਨੂੰ ਬਹੁਤ ਕਮਾਲ ਦਾ ਲੱਗਾ।
ਬਹੁਤ ਖੂਬਸੂਰਤ। ਲਓ ਜੀ, ਠੀਕ ਆ। ਆਹ ਸ਼ੇਰਾ ਵੀਰ ਕਹਿੰਦਾ ਹੁੰਦਾ ਵੀ ਝੋਟੀ ਮੈਂ ਆ, ਠੀਕ ਆ ਜੀ।
ਝੋਟੀ ਮੈਂ ਆ।
ਮੂੰਹ ਮੱਥੇ ਤੋਂ ਵੀ ਇੱਕ ਚਿਹਰੇ ਮੋਹਰੇ ਤੋਂ ਵੇਖੀਏ ਜਿਵੇਂ ਝੋਟੀ ਪੱਖ ਵੀ ਆ ਤੇ ਮੱਝਾਂ 'ਚ ਵੀ ਆਉਂਦੀ, ਝੋਟੀਆਂ 'ਚ ਵੀ ਆਉਂਦੀ ਆ ਤੇ ਬਹੁਤ ਖੂਬਸੂਰਤ ਆ।
ਹਾਂ, ਸਿੰਗਲ ਵੇਖੀਏ ਤੇ ਮਈਆਂ ਚ ਆਉਂਦੀ, ਮਗਰੋਂ ਵੇਖੀਏ ਤੇ ਝੋਟੀਆਂ ਚ ਆਉਂਦੀ ਹੈ।
ਬਾਕੀ ਵੇਖੋ ਪੁੱਠੇ ਪਾਠੇ ਦੀ ਦੋਸਤੋ ਕੱਲੀ ਕਹਿਣ ਵਾਲੀ ਗੱਲ ਨਹੀਂ ਵੀ ਐਵੇਂ ਕੋਈ ਜਾਣ ਕੇ ਨਜਾਇਜ਼ ਹੀ, ਚਲੋ ਕਈ ਵਾਰ ਸਿਫਤ ਆ, ਬਾਕੀ ਪਸ਼ੂ ਵੇਖ ਕੇ ਚਲੋ ਸਿਫਤ ਸਲਾਹ ਕਰਨੀ ਚਾਹੀਦੀ ਪਸ਼ੂ ਦੀ। ਚੰਗੀ ਮੈਂ ਦੀ ਬਣਤਰ ਆ, ਥੱਲੇ ਲੇਵੇ ਦੀ ਸਾਫ ਸੁਥਰੀ ਆ, ਪਸੰਦ ਆਉਣ ਵਾਲੀ ਸ਼ੈ ਆ, ਠੀਕ ਹੈ ਜੀ। ਤੇ ਸ਼ੇਰੇ ਪਸੰਦ ਹੋਰ ਵੀ ਆ ਜਾਊਗੀ ਜਿਆਦੀ ਵੀ ਰੇਟ ਜੱਜਦਾ ਮੇਜਦਾ ਕੀ ਜਾਂਦਾ ਆ?
ਇਹ ਰੇਟ ਨਹੀਂ ਪਸੰਦ ਆਉਣੀ ਸੰਤ ਸਾਹਿਬ,
ਬਿਲਕੁਲ
ਇਹ ਆਪਾਂ ਦੇ ਦਈਏ ਸੱਤਰ ਚੋਂ ਪੰਜ ਸੌ ਛੱਡ ਦਈਏ ਇਹਦਾ ਵੀ, ਨਾ ਕੋਈ ਕਰੀਏ ਲੱਖ, ਨਾ ਕਰੀਏ ਨੱਬੇ ਨਾ ਅੱਸੀ, ਸੱਤਰ ਚੋਂ ਪੰਜ ਸੌ ਛੱਡ ਦਈਏ।
ਸੱਤਰ ਚੋਂ ਵਾਹ ਵਾਹ ਆ ਵੀ ਬੰਦਾ ਮਤਲਬ ਕਿ ਜਦੋਂ ਵੇਖ ਲੇ ਤੇ ਇਹ ਨਾ ਸਲਾਹ ਕਰੇ ਵੀ ਰੇਟ ਦੇ ਪਾਸੋਂ ਕੀ ਰਹਿ ਗਿਆ ਕੰਮ।
ਆ ਜਿਹੜਾ ਕੋਈ ਭੈਣ ਭਰਾ ਹਾਂ ਰੇਟ ਨਹੀਂ, ਰੇਟ ਬਿਲਕੁਲ ਜਾਇਜ਼ ਵੇਖੋ।
ਲਓ ਵੀ ਭਰਾਵੋ, ਠੀਕ ਆ ਜੀ, ਸੱਤਰ ਦੇ ਵਿੱਚੋਂ ਪੰਜ ਸੌ ਛੋਟ, ਸਾਢੇ ਉਣਹੱਤਰ ਦੀ ਜਿਹੜੀ ਤੁਹਾਨੂੰ ਮਿਲ ਜਾਣੀ ਜੀ ਅੱਜ, ਠੀਕ ਆ ਜੀ।
ਤੇ ਇੱਕ ਹੋਰ ਗੱਲ ਜੇ, ਇਹ ਜਿੰਨੇ ਦੀ ਅੱਜ ਲਈ ਫੱਗਣ ਚ ਫੇਰ ਉਹਨੇ ਦੀ ਜੇ, ਚਾਰ ਮਹੀਨੇ ਚੋ ਕੇ ਫੇਰ ਉਹਨੇ ਦੀ ਆ।
ਹਾਂ ਆ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਲਓ ਦੋਸਤੋ ਮੱਝ ਚੰਗੀ ਆ, ਹਰੇਕ ਪੱਖ ਹਰ ਇੱਕ ਐਂਗਲ ਤੋਂ ਤੁਹਾਨੂੰ ਦਿਖਾ ਦਿੱਤੀ ਆ। ਸੋ ਪਸੰਦ ਆਉਣ ਵਾਲੀ ਸ਼ੈ ਛੱਡ ਕੇ ਨਹੀਂ ਮੇਰਾ ਭਰਾ ਕੋਈ ਜਾਂਦਾ, ਰੇਟ ਨੂੰ ਵੇਖ ਕੇ ਹੋਏ ਤੇ ਬਾਕੀ ਮੱਝ ਦੀ ਬਾਡੀ ਬਣਤਰ ਨੂੰ ਵੇਖਦੇ ਹੋਏ ਬਹੁਤ ਵਧੀਆ ਚੀਜ਼ ਆ, ਠੀਕ ਆ ਜੀ, ਚੰਗੀ ਆ।
ਮਗਰਲਾ ਹਿੱਸਾ ਜੀ ਕਹਦਾ ਵੇਖੀ ਜਾਈਏ ਮੈਂ ਦੱਸ ਇਧਰ।
ਆ ਮਗਰਲਾ ਹਿੱਸਾ ਤਾਂ ਪੂਰਾ ਸਵਰਾਜ ਦਾ ਹੀ ਆ।
ਆਹੋ, ਬਹੁਤ ਖੂਬਸੂਰਤ, ਠੀਕ ਆ ਜੀ, ਬਹੁਤ ਵਧੀਆ। ਸ਼ੇਰੇ ਅੱਗੇ ਨੈਕਸਟ ਆਪਣੇ ਕੋਲ ਜਿਹੜੀ ਇੱਕ ਸੂਈ ਸਵਾਈ, ਮੈਂ ਇਹਦੇ ਤੇ ਪਾ ਕੇ ਚਾਨਣਾ।
ਇਹ ਇਹ ਤਾਜੀ ਸੂਈ ਹੈ, ਤੀਜੇ ਦਿਨ ਦੀ ਸੂਈ ਹੈ ਅੱਜ ਮੈਂ।
ਲਓ ਵੀ ਅੱਜ ਤੀਜਾ ਤੀਜਾ ਦੇਣਾ, ਠੀਕ ਆ ਜੀ, ਤੇ ਮਗਰ ਕੱਟਾ ਇਹਦੇ, ਠੀਕ ਆ ਜੀ, ਮੇਲ ਕਾਫ ਆ ਮਗਰ ਤੇ ਤੀਜਾ ਕੁ ਦਿਨ
ਇਹ ਵੀ ਮੈਂ ਦੁੱਧ ਵਾਲੀ ਜੇ। ਇਹ ਨਾ ਤੁਹਾਡੀ ਗੱਲ ਉਹਦੀ, ਇਹ ਆਪਾਂ ਪਾਈ ਸੀ ਮੈਂ ਗੱਬਣ ਵੀ।
ਆ। ਬਿਲਕੁਲ
ਹਰ ਇੱਕ ਭੈਣ ਭਰਾ ਨੂੰ ਇਹ ਵੀ ਥਣ ਮਲਕ ਮਗਰਲੇ ਮੋਟਾ ਤੇ ਸਖਤ ਨਾ ਨਿਕਲੇ, ਚੋਣ ਨਾ ਸਖਤ ਨਿਕਲੇ।
ਆ ਇਸ ਤਰ੍ਹਾਂ ਹੀ ਆ,
ਆਪਾਂ ਟਿੱਪੀ ਮੈਂ ਤਦੋਂ ਵੀ ਵੀ ਚੋਣ ਪੋਲੀ ਬੜੀ, ਹੁਣ ਤਾਂ ਸ਼ੀਸ਼ਾ ਸਾਹਮਣੇ ਆਏ ਨਾ ਤੇ ਪੋਲੀ ਰੂ ਵਰਗੀ।
ਐ ਆ ਰੂਹ ਹੀ ਆ ਬਿਲਕੁਲ। ਲਓ ਵੀ ਐ ਹੀ ਆ ਜਿਵੇਂ ਉਹ ਆਂਦੇ ਪਾਪੂ ਪਾਪੂ।
ਹਾਂ, ਬਾਬੂ ਬਾਬੂ ਤੇ ਬਾਕੀ ਹਰ ਇੱਕ ਭੈਣ ਭਰਾ ਨੂੰ ਪਤਾ ਵੀ ਦੁੱਧ ਵਾਲੀ ਆ।
ਹਾਂ,
ਹੁਣ ਇਹਦੇ ਕੋਲ ਦਸ ਗਿਆਰਾਂ ਕਿਲੋ ਬੌਲਾ ਜੇ।
ਭਾਊ ਨੋਖਾ ਹੁੰਦਾ ਨਾ, ਕਹਿੰਦਾ ਨਹੀਂ ਪਾ ਪਾਪੂ ਪਾਪੂ ਹੀ ਆ।
ਪਾਪੂ ਪਾਪੂ
ਹਾਂ, ਲਓ ਵੀ ਦੋਸਤੋ, ਪੋਲੀ ਰੂਹ ਵਰਗੀ ਆ।
ਪੋਲੀ ਰੂ ਵਰਗੀ। ਬਾਕੀ ਦੁੱਧ ਸੰਧੂ ਸਾਹਿਬ ਚਲੋ ਆਪਾਂ ਗਰੰਟੀ ਨਹੀਂ ਦਿੰਦੇ, ਏਡੀ ਮੈਂ ਨੂੰ ਚੌਦਾਂ ਪੰਦਰਾਂ ਕਿਲੋ ਦੁੱਧ ਕੁਛ ਨਹੀਂ ਜਾਂਦਾ ਤੇ ਦਊਗੀ ਵੀ।
ਹਾਂ ਬਿਲਕੁਲ ਜੀ ਬਿਲਕੁਲ।
ਅੱਜ ਮੰਨ ਲਓ ਤੀਜੇ ਦਿਨ ਦੀ ਮੈਂ ਸੂਈ ਆ, ਦਸ ਗਿਆਰਾਂ ਦੇ ਅੰਦਰ ਹੀ ਆ, ਤੇ ਮੈਂ ਜਾ ਕੇ ਵੀਹ ਦਿਨ ਹੀ ਪੂਰਾ ਦੁੱਧ ਤੇ ਚੜਦੀ ਆ।
ਹੂੰ ਬਿਲਕੁਲ। ਲਓ ਵੀ ਚੌਰਸ ਚੱਡਾ ਵੇਖੋ ਤੁਸੀਂ, ਉਨੀ ਗਾਂ ਉਨੀ ਪਿਛਾਂ, ਚੌਰਸ ਹਵਾਨਾ ਚੱਡਾ, ਸੋਹਣਾ ਪਿੱਠ ਪੂੜਾ ਤੇ ਵਜਨ ਵਜੂਦ ਤੁਸੀਂ ਕਰੋ ਚੈੱਕ, ਫੁੱਲ ਵਜਨ ਵਜੂਦ ਵਿੱਚ ਆ।
ਮੈਂ ਦਾ ਬਾਡਾ ਬੂਡਾ ਵੇਖੋ ਕਿਸ ਤਰ੍ਹਾਂ ਦਾ,
ਲੰਬੀ ਵੀ ਆਪਾਂ ਕਹਿ ਦਈਏ ਨਾ ਵੀ ਇੱਕ ਲੰਬਾਈ ਵਿੱਚ ਵੀ ਪੂਰੀ ਆ, ਬਿਲਕੁਲ ਸਿੰਗਲ ਹੱਡੀ ਆ। ਤੇ ਨਾਰਮਲੀ ਜਿਹੜੀ ਦੋਸਤੋ ਇਹ ਸਟਰਕਚਰ ਆ ਪਿੱਠ ਪੂੜੇ ਦਾ, ਇਹ ਮੱਝਾਂ ਵੈਸੇ ਦੁੱਧ ਕੱਢਦੀਆਂ ਕੱਢਦੀਆਂ ਜਿਹੜੀ ਉੱਪਰੋਂ ਬਿਲਕੁਲ ਸਿੰਗਲ ਹੱਡੀ ਤੋਂ ਉੱਚੀ ਆ ਤੇ ਸਾਈਡਾਂ ਜਿਵੇਂ ਆਪਾਂ ਕਹਿ ਦਈਏ ਖੁੱਡੇ ਨਿਵਾਣ ਦੇ ਵਿੱਚ ਆ, ਠੀਕ ਆ।
ਜਿਹੜਾ ਭੈਣ ਭਰਾ ਮਾਲ ਰੱਖਦਾ ਉਹਨੂੰ ਸਭ ਨੂੰ ਪਤਾ ਵੀ ਦੁੱਧ ਕਿਹੜੇ ਡੰਗਰ ਨੇ ਭਰਨਾ, ਹਨਾ।
ਬਿਲਕੁਲ ਬਿਲਕੁਲ। ਤੇ ਹੁਣ ਤੀਜੇ ਦਿਨ ਦੇ ਦੌਰਾਨ ਹੀ ਗਿਆਰਾਂ ਕਿਲੋ ਬੌਲਾ ਇਹਦੇ ਥੱਲੇ, ਠੀਕ ਆ।
ਬਾਕੀ ਹਾਂਜੀ, ਉਹ ਬੱਚਾ ਜੀ ਬਿਲਕੁਲ ਤਾਜੀ ਜੇ ਬੱਚਾ ਵਿਖਾ ਦਿਓ।
ਹਾਂ, ਬੱਚਾ ਤਾਂ ਆਪ ਕਹਿਣ ਡਿਆ ਆਓ ਮੇਰੇ ਕੋਲ ਮੈਨੂੰ ਵਿਖਾਓ, ਆ ਰੌਲਾ ਪਾਉਣ ਡਿਆ ਵੇ।
ਉਹ ਆਵਾਜ਼ਾਂ ਮਾਰਨ ਦਿਆ।
ਹਾਂ, ਲਓ ਜੀ, ਆਹ ਮੇਲ ਕਾਫ ਆ, ਠੀਕ ਆ ਜੀ। ਅੱਜ ਤੀਜਾ ਕੁ ਦਿਨ ਆ, ਤਿੰਨ ਕੁ ਦਿਨਾਂ ਦਾ ਬਿਲਕੁਲ ਗੋਲੀ ਲੋਈ ਬੱਚਾ ਤੁਹਾਨੂੰ ਜਿਹੜਾ ਨਜ਼ਰ ਆ ਆ, ਠੀਕ ਆ।
ਇਹ ਜਿਹੜੇ ਆਪਾਂ ਵੀਰ ਤੋਂ ਲਈ ਆ ਨਾ, ਉਹਦੀ ਜ਼ਬਾਨੀ ਹੁੰਦਾ ਵੀ ਤਿੰਨ ਸਾਢੇ ਤਿੰਨ ਕਿਲੋ ਮੈਂ ਗਾੜ ਹੀ ਗਾੜ ਭਰਦੀ ਹੈ।
ਹਾਂ ਸ਼ੇਰੇ, ਅਸਲ ਦੇ ਵਿੱਚ ਜਿਹੜੀਆਂ ਗਿਆਰਾਂ ਬਾਰਾਂ ਤੋਂ ਪਲੱਸ ਵਾਲੀਆਂ ਵੈਸੇ ਕੋਈ ਢਾਈ ਤਿੰਨ ਤਿੰਨ ਮੱਝਾਂ ਦੀ ਕਰਤੂਤ ਹੀ ਆ, ਹੁੰਦਾ ਇਹਨਾਂ ਦਾ ਗਾੜ।
ਆ ਕਰਤੂਤ। ਤੇ ਬਾਕੀ ਆਪਾਂ ਨੂੰ ਨਹੀਂ ਐਡਾ ਕੋਈ ਕਰਮ ਵਾਲੀ ਨਾ ਉਹ ਦੁੱਧ ਤੇ ਕਰਕੇ ਵੀ ਦੇ ਦਿਆਂਗੇ, ਕੋਈ ਕਹਾਣੀ ਨਹੀਂ।
ਹਾਂ ਬਿਲਕੁਲ ਬਿਲਕੁਲ,
ਹਾਂ, ਦੁੱਧ ਤੇ ਤਾਂ ਰੋਜ਼ ਦੀ ਰੋਜ਼ ਚੜਦੀ ਹੋ ਨਾ।
ਵੀ ਆ ਜਾਣਾ ਇਹਨੇ ਬਿਲਕੁਲ ਫਟਾਫਟ ਹੀ ਹੁਣ ਤਾਂ ਕਰਮ ਵਾਲੀ ਨੇ, ਠੀਕ ਆ।
ਹਾਂ,
ਲੈ ਵੀ ਸ਼ੇਰੇ, ਮੁੱਲ ਦੱਸ ਇਹਦਾ ਹਾਂ ਜਾਂ ਨਾ ਵਾਲਾ ਵੀ ਇੱਥੇ ਕੁ ਆਪਾਂ ਸ਼ਾਇਦ ਦੇਣੀ ਅੱਜ। ਹੁਣ ਤਾਂ ਮਤਲਬ ਸ਼ੀਸ਼ਾ ਹੈ, ਹੁਣ ਤਾਂ ਅਗਲਾ ਨੇ ਆ ਕੇ ਥੱਲੇ ਧਾਰਾਂ ਭਾਵੇਂ ਦੋ ਪੰਜ ਲੀਟਰ ਚ ਹੋਵੇ ਭਾਵੇਂ ਛੇ ਲੀਟਰ ਚ ਹੋਵੇ।
ਸ਼ੀਸ਼ਾ ਸਾਹਮਣੇ ਆ। ਬਸ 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 ਸੰਧੂ ਸਾਹਿਬ, ਮੈਂ ਜੇ ਵੇਖੀ ਜੀ ਕਰਤੂਤ ਫਿਰ ਤੇ ਜੀ ਕਰਦਾ ਮੈਂ ਲੱਖ ਦੀ ਵੇਚੀਏ, ਤੇ ਚਲੋ ਉਹ ਡੱਬ ਡੁੱਬ ਜਿਹਾ ਚੱਡੇ ਤੇ ਉਹਦੀ ਵਜ੍ਹਾ ਨਾਲ ਆਪਾਂ ਪਚਾਸੀ ਹਜ਼ਾਰ ਦੀ ਅੱਜ ਮੈਂ ਦੇ ਦਈਏ, ਪਚਾਸੀ ਹਜ਼ਾਰ ਦੀ।
ਆ ਬਿਲਕੁਲ ਪਚਾਸੀ ਦੀ।
ਹੋਰ ਦੱਸੋ।
ਲਓ ਵੀ, ਲਓ ਦੋਸਤੋ, ਪਚਾਸੀ ਹਜ਼ਾਰ ਦੀ ਮੈਂ ਮਿਲ ਜੂਗੀ, ਸੂਈ ਸਵਾਈ ਆ ਤੇ ਕੋਈ ਸ਼ੱਕ ਨਹੀਂ ਰਹਿ ਗਿਆ ਗਾ, ਪਤਾ ਨਹੀਂ ਗਾ ਤਿੱਪਣ ਕਿਹੋ ਜਿਹੀ ਨਿਕਲਣੀ ਹੈ ਤੇ ਚਵਾਈ ਦੇ ਵਿੱਚੋਂ ਕੀ ਨਿਕਲਣਾ ਗਾ ਸੱਪ। ਹੁਣ ਮੇਰਾ ਵੀਰ ਸ਼ੀਸ਼ਾ ਤੇ ਕੋਈ ਆਪਦਾ ਪੰਜ ਚਾਰ ਕਿਲੋ ਭਰਾਓ ਇੱਥੇ ਆਣ ਕੇ ਤੇ ਤਸੱਲੀ ਕਰੋ।
ਨਹੀਂ ਆਪਾਂ ਹੁਣ ਵੀ ਭਰਾਉਣੀ ਆ।
ਆ ਬਿਲਕੁਲ ਦਿਖਾ ਦਾਂਗੇ ਹੁਣ ਮੌਕੇ ਤੇ ਦੋਸਤੋ, ਕੁਝ ਕੁਝ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਆ।
ਨਿਕਿਆ
ਤੇ ਇਹ ਦੋਸਤੋ ਅੱਜ ਵੀਰ ਸ਼ੇਰੇ ਦੇ ਕੋਲੇ ਨਾਗ ਨੇ ਟੋਟਲ ਛੇ ਦਿਖਾਏ ਆਪਾਂ ਤੁਹਾਨੂੰ, ਤਿੰਨ ਹੀ ਸੂਏ ਤੇ ਤਿੰਨ ਹੀ ਗੱਭਣ।
ਸੋ ਐਨੀਮਲ ਪਸੰਦ ਆਏ ਹੋਣਗੇ, ਨਾਲ ਦੇ ਨਾਲ ਪੜਤਾ ਬੜਾ ਪਸੰਦ ਆਉਣ ਵਾਲਾ, ਕਿਉਂਕਿ ਬਾਜ਼ਾਰ ਠੀਕ ਹੈ ਜਿਹੋ ਜਿਹਾ ਪਸ਼ੂ ਆ ਉਹ ਜਿਹਾ ਰੇਟ ਜਿਹੜਾ ਮੰਗਿਆ ਜਾਂਦਾ, ਠੀਕ ਹੈ ਜੀ। ਤੇ ਕਿਉਂਕਿ ਇਹਦੇ ਤੋਂ ਨਾ ਤਾਂ ਬਾਹਰ ਵੀਰ ਸ਼ੇਰਾ ਹੋ ਸਕਦਾ ਤੇ ਨਾ ਹੀ ਕੋਈ ਵਪਾਰੀ ਵਰਗ ਹੋ ਸਕਦਾ, ਬਾਜ਼ਾਰ ਨਾਲ ਹੀ ਚੱਲਣਾ ਪੈਂਦਾ, ਠੀਕ ਆ।
ਆ ਨਹੀਂ ਨਹੀਂ ਭਾਈ, ਬਾਜ਼ਾਰ ਨਾਲ ਚੱਲਣਾ ਪੈਣਾ। ਨਾ ਤਾਂ ਆਪਾਂ ਮੁਫਤ ਹੀ ਦੇ ਦੇਣੀਆਂ ਤੇ ਨਾ ਆਪਾਂ ਦਿਹਾੜਾ ਹੀ ਪਾਪਾ ਦੇਣੀਆਂ।
ਆ ਬਸ ਜੀ ਬਸ। ਲੈ ਵੀ ਸ਼ੇਰੇ ਵੀਰ, ਇੱਕ ਨੰਬਰ ਬੋਲਦੇ ਆਪਣੇ।
ਜੋ ਮਾਲ ਨੰਬਰ ਸੰਧੂ ਸਾਹਿਬ ਸਤੱਤਰ ਇੱਕ ਸੌ ਪੰਜ ਤੇ ਸਤੱਤਰ ਹਜ਼ਾਰ।
ਆ ਠੀਕ ਹੈ ਭਰਾ।
ਹਾਂਜੀ,
ਲਓ ਦੋਸਤੋ, ਇਹ ਨਾਗ ਨੇ ਵੀਰ ਸ਼ੇਰੇ ਦੇ ਕੋਲ, ਨੰਬਰ ਸਕਰੀਨ ਤੇ ਲੱਗ ਗਿਆ। ਆਓ ਇੱਥੇ ਆਣ ਕੇ ਆਪਣੀ ਨਰਕ ਪਰਖ ਤਸੱਲੀ ਕਰੋ। ਇਸੇ ਤਰ੍ਹਾਂ ਮਾਲਕ ਪੰਜ ਸੱਤ ਨਾਗ ਜਿਹੜੇ ਆ ਅਵੇਲੇਬਲ ਹੁੰਦੇ ਆ ਇਸ ਫਾਰਮ ਤੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।